ਪੁੱਤ ਆ ਜਾ ਖੇਡ ਲੈ ਇੱਥੇ ਲੈ। ਇਹ ਤਾਂ ਸਿਆਣਾ ਸਾਰਾ ਦਿਨ ਆਪਣੇ ਘਰੇ ਹੀ ਰਹਿੰਦਾ, ਆਪਣੇ ਘਰੇ ਹੀ ਖੇਡੀ ਜਾਂਦਾ ਹੈਗਾ ਸਾਰਾ ਦਿਨ ਹੀ। ਨੀ ਕੁੜੀਏ, ਮੈਨੂੰ ਕੰਘਾ ਫੜਾ ਦੇ ਮਾੜਾ ਜਿਹਾ, ਸਿਰ ਬਾਹ ਲੈਂਦੀ ਮੈਂ।
ਫੜਾਉਣੀ ਆ ਮੈਂ ਲਿਆਉਣੀ ਆ।
ਕੀ ਕਰੀ ਜਾਨੀ ਆਗੀ ਤੂੰ? ਸਾਰਾ ਦਿਨ ਫੋਨ ਤੇ ਲੱਗੀ ਰਹੂਗੀ। ਕੌਣ ਆ ਗਾ?
ਲੈ ਕੰਘਾ ਫੜਾ ਕਿ ਤੇਲ ਵੀ ਲੈਣਾ ਹੁਣ?
ਤੇਲ ਵੀ ਦੇ ਦਿੰਦੀ ਇਹ ਤੇ ਆ ਜਵਾਕ ਦੇਖੇ ਮ- ਆਪਾਂ ਮੈਨੂੰ ਤਾਂ ਇਹਦਾ ਇੰਨਾ ਮੋਹ ਆਉਂਦਾ, ਗੱਲਾਂ ਛੱਡ ਦੇ।
ਹੂੰ।
ਘਰ ਦੇ ਜਵਾਕ ਨੂੰ ਮੋਹ ਆਉਂਦਾ ਗਾ ਹੈ, ਸਾਰਾ ਦਿਨ ਆਪਣੇ ਘਰੇ ਖੇਡੀ ਜਾਂਦਾ ਗਾ।
ਹੂੰ। ਵਧੀਆ ਆਉਂਦਾ ਇੱਥੇ ਖੇਡੀ ਜਾਂਦਾ ਵਧੀਆ, ਹੋਰ ਹੁਣ ਨਾਲੇ ਆਪਣਾ ਜੀ ਲੱਗਿਆ ਰਹਿੰਦਾ ਹੈਗਾ।
ਆ ਜੀ ਲਾਈ ਰੱਖੇਂਗੀ ਤੂੰ ਤਾਂ ਫੋਨ ਤੇ ਲਾਈ ਰੱਖਦੀ ਆ ਜੀ, ਸਾਰਾ ਦਿਨ ਫੋਨ ਚੱਕੀ ਰੱਖਦੀ ਹੈਗੀ, ਕਦੇ ਫੋਨ ਦਾ ਖਹਿੜਾ ਨਹੀਂ ਛੱਡਦੀ ਹੈਗੀ।
ਲੈ ਮੈਂ ਤਾਂ ਛੱਡਦੀ ਨਹੀਂ ਹੈਗੀ, ਫਿਰ ਮੈਂ ਤਾਂ ਹੀ ਚੱਕੂ।
ਕੰਮ ਕਰ ਲੈ ਕੋਈ। ਜਾਂ ਉਹ ਪਏ ਨੇ ਕਿ ਦੇਖ ਚਾਰ ਕੁ ਭਾਂਡੇ ਪਏ ਨੇ, ਨਾਲ ਤਾਂ ਉਹ ਚੱਕ ਦੇ, ਨਿੱਕ ਸੁੱਕ ਜਿਹਾ ਪਿਆ ਹੈਗਾ ਚੱਕਣ ਵਾਲਾ ਉੱਥੇ, ਤੇ ਉਹ ਚੱਕ ਦੇ ਮਾੜਾ ਜਿਹਾ ਲਾ ਦੇ ਉੱਥੇ ਚੂ- ਚੁੱਲ੍ਹੇ ਕੋਲ ਪੋਚਾ ਜਾ, ਚਾ ਭਾਂਡੇ ਮਾਂਜ ਕੇ ਪੋਚਾ ਜਾ ਲਾ ਦੇ, ਹੋਰ ਕੀ।
ਮੈਂ ਇੱਥੋਂ ਨਹੀਂ ਹੁੰਦਾ ਵਾ ਕੰਮ ਕੁੰਮ। ਹੂੰ ਫੇਰ? ਫੇਰ
ਫਿਰ ਕੰਮ ਨਹੀਂ ਕਰਨੇ?
ਮੈਂ ਨਹੀਂ ਕਰਦੀ ਕੁਰਦੀ ਬਈ।
ਹੈ ਲੈ ਹੋਰ ਕੌਣ ਕਰੂਗਾ ਕੰਮ ਫਿਰ?
ਮੈਂ ਇੱਥੋਂ ਨਹੀਂ ਹੁੰਦੇ ਵਾ। ਮੈਂ ਹੁਣ ਪੜ੍ਹੀ ਤਾਂ ਜਾਂਦੀ ਸੀ, ਦੇਖੀ ਉਹ ਤੂੰ ਫੋਨ ਚੱਕ ਲੈ ਲੈ, ਫੋਨ 'ਚ ਹੀ ਪੜ੍ਹਾਈ ਹੁੰਦੀ ਆ ਹੁਣ।
ਪੜ੍ਹੀ ਤਾਂ ਪ- ਪੜ੍ਹਾਈ ਦਾ ਤਾਂ ਬਹਾਨਾ, ਫੋਨ ਚੱਕੀ ਬੈਠੀ ਰਹਿੰਦੀ, ਮੈਂ ਕਈ ਵਾਰੀ ਦੇਖਿਆ ਹੈਗਾ। ਸਾਰਾ ਦਿਨ ਫੋਨ ਚੱਕੀ ਜਾਂਦੀ ਆ ਰੱਖਦੀ ਆਂਗੀ।
ਹਾਂ ਦੇਖ,
ਹੈਂ
ਦੇਖ ਲਾ ਵੀ ਮੇਰੀ ਮੰਮੀ ਐ ਕਰਦੀ ਆ, ਦੇਖੀ ਲੈ।
ਤੇ ਮਾੜਾ ਮੋਟਾ ਸਿੱਖ ਲੈ, ਬਗਾਨੇ ਘਰੇ ਜਾਣਾਗਾ, ਕੋਈ ਕੰਮ ਕਰ ਲੈ ਕਰ।
ਆ ਕੋਈ ਨੀ ਕਰ ਲਾਂਗੇ ਮਾਂ, ਕੀ ਊਂ ਕਰੀ ਜਾਨੀ ਆ ਸਾਰਾ ਦਿਨ ਹੋਰ।
ਹੈਂ ਕਰ ਲਾਂਗੇ ਕਿ ਜਦ ਤੂੰ ਇੱਥੇ ਨਹੀਂ ਕਰਦੀ, ਕਹਾਂ ਬਗਾਨੇ ਘਰੇ ਕੀ ਡੱਕਾ ਤੋੜੇਂਗੀ?
ਕਰ ਲੂੰਗੀ ਕੋਈ ਨੀ।
ਹੈਂ ਜੇ ਖੜੀ ਹੋ ਜਾ, ਭੱਜ ਕੇ ਦੋ ਮਾਂਜ ਕੇ ਭਾਂਡੇ ਚੱਲ।
ਕੋਈ ਨੀ, ਥੋੜਾ ਟਾਈਮ ਹੋਰ ਹੋ ਜਾਂਦਾ ਫਿਰ ਮੈਂ ਦੂੰ ਹਲੇ ਕੀ।
ਥੋੜਾ ਟਾਈਮ ਦੇ, ਸ਼ਰਮ ਨਹੀਂ ਆਉਂਦੀ ਤੈਨੂੰ ਕਿੱਡਾ ਕੁ ਟਾਈਮ ਹੋ ਰਿਹਾ ਹੈਗਾ?
ਆਪੇ ਮੈਂ ਦੂੰ ਕੋਈ ਨੀ ਹੋਰ।
ਹੂੰ ਸਾਰਾ ਕੁਛ ਕਰਤਾ ਮੈਂ, ਸਾਰੇ ਦੋ ਭਾਂਡੇ ਰਹਿ ਗਏ, ਮੈਂ ਕਿਹਾ ਚੱਲ ਮਾਂਜ ਦੂੰਗੀ ਮੈਂ। ਤੂੰ ਸਿੱਖ ਲੈ ਮਾੜਾ ਮੋਟਾ ਕੋਈ ਕੰਮ ਧੰਦਾ।
ਫੇਰ ਕੀ ਸੀ, ਤੂੰ ਮਾਂਜ ਦਿੰਦੀ, ਮੈਂ ਪੜ੍ਹ ਲੈਂਦੀ, ਹੋਰ ਪੜ੍ਹ ਲੈਂਦੀ।
ਆਹ ਪੜ੍ਹੀ ਜਾਇਆ ਕਰ, ਹੋਰ ਪੜ੍ਹਾਈ ਨਹੀਂ ਕੰਮ ਆਉਂਦੀ, ਰੋਟੀ ਟੁੱਕ ਦਾ ਕੰਮ ਆਊਗਾ ਗਾਹਾਂ ਜਾ ਕੇ।
ਹੋਰ ਹੁਣ
ਰੋਟੀ ਟੁੱਕ ਦੇ ਤਾਂ ਤੂੰ ਲਵੇ ਨਹੀਂ ਲੱਗਦੀ, ਕਿਸੇ ਕੰਮ ਤੇ ਲਵੇ ਲੱਗਦੀ ਹੈਗੀ?
ਉਹਦੇ ਹੈਗੇ ਵੀ ਰੋਟੀ ਬਣਾਉਣੀ ਹੁੰਦੀ ਆ, ਮੈਨੂੰ ਸਬਜ਼ੀ ਬਣਾਉਣੀ ਹੁੰਦੀ ਆ, ਹੋਰ ਕੀ ਦੱਸ।
ਆਉਂਦੀ ਆ ਤੈਨੂੰ ਕਿਹੜੀ ਬਣਾਉਣੀ ਆ ਕਿ ਉਹਦੇ ਕੋਈ ਨਹੀਂ ਰੋਟੀ ਖਾਂਦਾ ਹੈਗਾ ਜਿੱਦੇ ਤੂੰ ਰੋਟੀ ਸਬਜ਼ੀ ਬਣਾ ਦੇਣੀ ਹੈ।
ਹਮ, ਆਹੋ ਕਿਉਂ ਨੀ ਖਾਂਦੇ।
ਖਾਂਦਾ ਚੱਜ ਦੀ ਸਿੱਖ ਲੈ ਤੂੰ, ਬਗਾਨੇ ਘਰੇ ਜਾਣਾ ਹੈਗਾ।
ਹਮ, ਵੀਰਾ ਮੇਰਾ ਡੈਡੀ ਹੋਰ ਇੰਨੀ ਚਾਹ ਕੇ ਰੋਟੀ ਖਾਂਦੇ ਹੈਗੇ।
ਕਿੱਥੇ ਖਾਂਦੇ ਨੇ ਹੈਗੇ?
ਹਾਂ ਹੋਰ ਹੁਣ।
ਤੈਨੂੰ ਤਾਂ ਉਹ ਕਹਿ ਦਿੰਦੇ ਨੇ, ਮੈਨੂੰ ਗਾਲਾਂ ਦਿੰਦੇ ਨੇਗੇ, ਇਹਨੂੰ ਚੱਜ ਨਾਲ ਸਿਖਾ ਦੇ ਕੋਈ ਮੱਤ ਕਹਿ ਦਿੰਦੇ ਨੇਗੇ। ਹੈਂ ਤੇਰੇ ਮੂੰਹ ਤੇ ਤਾਂ ਉਹ ਜਾਣ ਕੇ ਕਹਿ ਦਿੰਦੇ ਨੇਗੇ, ਇਹਨੂੰ ਮੱਤ ਸਿਖਾ ਦੇ ਕਹਿ ਦਿੰਦੇ ਨੇ ਮਾੜੀ ਮੋਟੀ।
ਹੂੰ ਉਹ ਮਰੀ ਜਾਂਦੀ। ਹੂੰ ਤੂੰ ਤਾਂ ਮੈਂ ਮੈਨੂੰ ਟੋਕ ਦੇਣੀ, ਮੈਂ ਤਾਂ ਜਦੋਂ ਉਹਨੂੰ ਕੁਛ ਕਹਿੰਦੇ ਮੈਨੂੰ ਨੀ ਬਈ।
ਚੱਲ ਚੱਲ ਖੜੀ ਹੋ, ਦੋ ਭਾਂਡੇ ਮਾਂਜ ਕੇ ਚੱਲ ਉਹ ਖੜੀ ਬਗਾਨੇ ਘਰੇ ਜਾ।
ਕੋਈ ਨੀ ਮੈਂ ਮਾਂ ਲੂੰਗੀ ਨਾ ਉਹ ਵੀ ਕਰੀ ਜਾਂਦੀ ਆ। ਦੇਖ ਲਾ ਵੀ ਮੇਰੀ ਮੰਮੀ ਕਿਵੇਂ ਮੈਨੂੰ ਕਰਦੀ ਹੈਗੀ।
ਜਾਂ ਇਹਨੂੰ ਚੱਕ ਲਿਆਉਂਦੀ ਆ, ਸਾਰਾ ਦਿਨ ਇਹ ਘਰੇ ਰਹਿੰਦਾ ਹੈਗਾ, ਇਹ ਨਹੀਂ ਜਾਂਦਾ ਹੈਗਾ।
ਹੋਰ ਆਪਾਂ ਖੇਡੀਏ ਖੇਡੀਏ ਆਪਾਂ ਹੈਨਾ।
ਸਾਰਾ ਦਿਨ ਤੁਰੀ ਫਿਰੂਗੀ ਇਹਦੇ ਮਗਰ ਖੇਡਦੀ ਫਿਰੂ, ਜਾਂ ਮੋਬਾਈਲ ਚੱਕ ਲੂ, ਜਦੋਂ ਕੋਈ ਕੰਮ ਨੂੰ ਕਹੇ ਪੜਨ ਦਾ ਬਹਾਨਾ ਲਾ ਕੇ ਬਹਿ ਜਾਊਗੀ।
ਆ ਜਾ ਆਪਾਂ ਖੇਡੀਏ ਉੱਧਰ। ਚੰਗਾ ਚੱਲ ਮੈਂ ਤਾਂ ਜਾਨੀ ਆ।
ਜੇ ਮਾਂਜ ਕੇ ਦੋ ਭਾਂਡੇ, ਜਮੇ ਨੀ ਆਖੇ ਲੱਗਦੀ ਹੈਗੀ। ਉਰੇ ਆ ਵੇ ਮੁੰਡੇ, ਲੈ ਕਰਦਾ ਜੂੜਾ ਕਰਦਾ ਜੂੜੀ ਕਰਦਾ ਲੈ। ਇਹ ਉਹਨਾਂ ਨੂੰ ਆਪਾਂ ਨੂੰ ਇਹਦਾ ਉਹਨਾਂ ਨੂੰ ਕੋਈ- ਉਹਨਾਂ ਨੂੰ ਸੁੱਖ ਪੈ ਰਿਹਾ, ਉਹ ਜਮੇ ਨੀ ਸਾਰ ਲੈਂਦੇ ਹੈਗੇ ਵੀ ਸਾਡਾ ਮੁੰਡਾ ਕਿੱਧਰ ਫਿਰਦਾ ਕਿੱਧਰ ਨਾ ਫਿਰਦਾ ਹੈਗਾ। ਸਾਰਾ ਦਿਨ ਇੱਥੇ ਖੇਡਦਾ ਤੁਰਿਆ ਫਿਰਦਾ ਹੈਗਾ, ਚਾਹ ਪੀ ਲੈਂਦਾ, ਰੋਟੀ ਖਾ ਲੈਂਦਾ ਹੈਗਾ, ਚੀਜੀ ਦੇ ਦੇ ਕਹਿ ਦਿੰਦਾ, ਚੀਜੀ ਦੇ ਦਿੰਦੇ ਹੈਗੇ, ਉਹ ਖਾ ਲੈਂਦਾ। ਚਾਹ ਜੇ ਮਾਂਜ ਕੇ ਭਾਂਡੇ ਕਹ ਆਪਦਾ, ਫਿਰ ਮੈਂ ਤੈਨੂੰ ਕੋਈ ਕੰਮ ਲਾਉਣੀ ਆ, ਮੇਰੇ ਕੋਲੇ ਆਈ ਉੱਥੋਂ ਨਿਬੇੜ ਕੇ ਕੰਮ।
ਆਉਣੀ ਆ ਕੋਈ ਨੀ।
ਮਾਂਜੇ ਨੇ ਕਿ ਨਾ ਦੋ ਭਾਂਡੇ ਕਿ ਨਹੀਂ ਮਾਂਜੇ ਹੈਗੇ, ਕਿਸੇ ਕੰਮ ਦੇ ਹੱਥ ਨਹੀਂ ਲਾਉਂਦੀ ਹੈਗੀ। ਤੇ ਆ ਬਥੇਰਾ ਕਹਿ ਕਹਿ ਕੇ ਹੰਭ ਜਾਂਦੀ ਆਗੀ। ਤੇ ਮੈਂ ਤਾਂ ਐਂ ਕਹਿ ਦਿੰਦੀ ਤੇ ਮੈਂ ਤਾਂ ਇਹਨੂੰ ਕਿਸੇ ਕੰਮ ਕਿੰਨੀ ਉਹ ਨਹੀਂ ਜਾਣਦੀ ਆ, ਕਾਹਦੀ ਪੜ੍ਹਾਈ ਸੇੜਤੀ। ਅੱਗੇ ਵਧੀਆ ਤੇ ਕੁੜੀਆਂ, ਅਸੀਂ ਤਾਂ ਛੋਟੇ ਛੋਟੇ ਹੁੰਦੇ ਆ ਵਧੀਆ ਕੰਮ ਕਰਦੇ ਆ, ਪੜ੍ਹ ਤਾਂ ਗਈਆਂ ਤੀਆਂ। ਚੱਲ ਜਿਹੜਾ ਅਮ, ਜਿੱਥੇ ਤੱਕ ਸਕੂਲ ਤੇ ਸਾਡੇ ਪਿੰਡ 'ਚ ਉਨੀਆਂ ਪੜ੍ਹਾ ਤੇ ਬਾਹਰ ਅੱਗੇ ਕੁੜੀਆਂ ਨੂੰ ਤੋਰਦੇ ਨਹੀਂ ਤੇਗੇ। ਤੇ ਕੋਈ ਜਾਂਦੀ ਟਾਵੇਂ ਟਾਵੇਂ ਨਹੀਂ ਕਿਸੇ ਨੂੰ ਬਾਹਰ, ਆਮ ਹਰੇਕ ਨਹੀਂ ਸੀ ਬਾਹਰ ਭੇਜਦਾ ਕੁੜੀਆਂ ਨੂੰ। ਤੇ ਆਪਦਾ ਘਰੇ ਕੰਮ ਸਿੱਖਣ ਲਾ ਦਿੰਦੇ ਵੀ ਪੰਜ ਪੰਜ ਪੜ੍ਹ ਜਾਂਦੀ, ਕੋਈ ਸੱਤ ਪੜ੍ਹ ਜਾਂਦੀ, ਆਪਦਾ ਵੀ ਪੰਜ ਤੱਕ ਦੀ ਸਾਡੇ ਤਾਂ ਪਿੰਡ ਸਕੂਲ ਪੜ੍ਹ ਕੇ ਤੇ ਮੁੜ ਕੇ ਕੰਮ ਲਾ ਦਿੰਦੇ। ਜਿਉਂ ਦਸ ਗਿਆਰਾਂ ਸਾਲ ਦੇ ਹੋਏ ਆ ਉਦੋਂ ਦੇ ਕੰਮ ਕਰਦੇ ਆ, ਵਿਆਹ ਦਿਨ ਆ ਗਏ। ਤੇ ਇਹ ਤਾਂ ਜਮੀ ਨੀ ਹੱਥ ਲਾਉਂਦੀ ਹੈਗੀ ਵੀ ਤੂੰ ਸਿੱਖ ਲੈ, ਨਾਲੇ ਮਾਰ ਵੀ ਨਹੀਂ ਖਾਂਦੇ ਫਿਰ ਕਿਸੇ ਤੋਂ ਜੇ ਕੰਮ ਆਉਂਦੇ ਨੇ ਕਿ ਦੇਖਾਂ ਕਰੇ ਨੇ ਕਿ ਨਾ ਕੰਮ ਕੀ ਕਰੀ ਜਾਂਦੀ ਹੈਗੀ ਦੇਖਾਂ। ਲੈ ਬੂ ਮੈਂ ਮਰ ਜਾ, ਭਾਂਡੇ ਆਖਿਆ ਦੀ ਮਾਂਜਦੇ ਆ ਪਏ ਨੇ। ਲੈ ਬੂ ਸੰਖ ਭਰਿਆ ਪਿਆ, ਇਸੇ ਤੋਂ ਮਜਾਉ। ਗਾਹਾਂ ਕੀ ਕਰੂਗੀ ਫਿਰ, ਗਾਹਾਂ ਕੀ ਲੱਲਰ ਲਾਊਗੀ, ਲਾਂਬੇ ਦਵਾਈ ਜਾਇਆ ਕਰੂਗੀ ਮੈਨੂੰ। ਲੈ, ਭਾਂਡੇ ਉਹ ਸਾਰੇ ਪਏ ਨੇ ਤੇ ਇੱਥੇ ਆਖਿਆ ਦੀ ਮਾੜਾ ਜਿਹਾ ਪੋਚਾ ਲਾ ਦੀ ਤੇ ਭਾਂਡੇ ਮਾਂਜ ਦੇ, ਇੰਨੇ ਕੰਮ ਨਹੀਂ ਕਰ ਸਕਦੀ। ਦੇਖਾਂ ਕੀ ਕਰਦੀ ਹੈਗੀ ਅੰਦਰ। ਵੀ ਤੂੰ ਘਰੇ ਵਗ ਜਿਆ ਕਰ, ਸਾਰਾ ਦਿਨ ਇੱਥੇ ਹੀ ਖੇਡਦਾ ਤੁਰਿਆ ਫਿਰਦਾਗਾ ਹੈ, ਤੇਰਾ ਘਰੇ ਜੀ ਨਹੀਂ ਲੱਗਦਾ ਹੈਗਾ ਤੁਹਾਡੇ? ਚੱਲ
ਆਹ ਸੂਟ ਤਾਂ ਇੰਨਾ ਸੋਹਣਾ ਗਾ, ਲਿਆਉਂਗੀ ਹੁਣ। ਕਿੰਨਾ ਸੋਹਣਾ।
ਬੈਠੀ ਮੌਜ ਨਾਲ ਦੇਖ ਲੈ, ਤੂੰ ਫੋਨ ਦੇਖੀ ਜਾਂਦੀ, ਮੈਨੂੰ ਦੇਖ ਕੇ ਧਰਤਾ ਹੁਣ ਜਰਕਦੇ ਨੇ ਹੈ ਮਾਰਾਂ ਥੱਪੜ ਤੇਰੇ ਕੰਨ ਤੇ।
ਹੂੰ। ਪੜ੍ਹੀ ਆਂਦੀ ਸੀਗੀ ਮੈਂ, ਐਂ ਤੂੰ ਕਰਦੀ ਹੁੰਨੀ ਆ।
ਤੇ ਤੂੰ ਐਂ ਦੇਖ, ਤੂੰ ਪ- ਕੜਨ ਦਾ ਲਾ ਲੈਣੀ ਆ ਬਹਾਨਾ ਹੈ।
ਹੂੰ।
ਤੇ ਆਹ ਆ ਨਿੱਕ ਸੁੱਕ ਇੰਨਾ ਪਿਆਗਾ, ਇਹ ਨੀ ਚੱਕ ਸਕਦੀ ਕਰ ਸਕਦੀ ਹੈਗੀ।
ਉਹ ਕੋਈ ਨੀ ਚੱਕ ਦੂੰਗੀ, ਹੋਰ ਹੁਣ ਪੜ੍ਹ ਲੈਣ ਦੇ ਦੋ ਮਿੰਟ।
ਚੱਕ ਦੇਂਗੀ ਤੂੰ ਹੈ, ਕੋਈ ਕੰਮ ਕਰਕੇ ਰਾਜੀ ਨਹੀਂ।
ਹੋਰ
ਉਹ ਭਾਂਡੇ ਕਿਹਾ ਤੀ ਦੋ ਮਾਂਜੇ ਤੇ ਉਹ ਨੀ ਮਾਂਜੇ ਹੈਗੇ। ਹੈ ਇਕੱਠੀ ਕਦੋਂ ਮਾਂਜੇਗੀ ਤੂੰ?
ਕੋਈ ਨਾ, ਫਿਰ ਮੈਂ ਕਿਹਾ ਇਕੱਠੀ ਮਾਂਜ ਦੂੰਗੀ, ਚਾਹ ਲੈ ਹੁਣ ਵੀ। ਹੋਰ ਇਕੱਠੀ ਮਾਂਜ ਦੂੰਗੀ।
ਸ- ਜਦੋਂ ਕੰਮ ਨੂੰ ਕਹਦੇ ਉਹਦੇ ਟਲ ਜਾਂਦੀ ਆ ਤੇ ਚੱਕ ਲੈਂਦੀ ਆ ਕਿਤਾਬ, ਤੇ ਜਦੋਂ ਅੰਦਰ ਦੇਖ ਲੈ ਤੇ ਉਹ ਚੱਕੀ ਬੈਠੀ ਹੋਊਗੀ ਫੋਨ।
ਕਦੋਂ ਚੱਕਿਆ ਸੀਗਾ ਇਹ ਤਾਂ, ਮਾੜਾ ਜਿਹਾ ਕੁਛ ਦੇਖਿਆ ਸੀਗਾ ਇਹ ਤੇ ਹੁਣ।
ਹੋਰ ਹੁਣ ਜਾਂ ਆ ਜਵਾਕ ਨਾਲ ਖੇਡੀ ਜਾਊਗੀ ਤੇ ਜਾਂ ਫੋਨ ਚੱਕ ਲੂਗੀ, ਤੇ ਜੇ ਕੋਈ ਕੰਮ ਨੂੰ ਕਹਦੇ ਫਿਰ ਬਹਾਨਾ ਮਾਰ ਦੂਗੀ, ਕਹਿ ਦੂਗੀ ਮੈਂ ਤਾਂ ਉਹ ਕਰਦੀ ਆ। ਲੈ ਵੇ ਉਰੇ ਆ, ਉਰੇ ਆ ਮੇਰੇ ਕੋਲ, ਲੈ ਫੜ ਉਰੇ ਤੈਨੂੰ।
ਇਹ ਤਾਂ ਮੇਰੇ ਨਾਲ ਖੇਡਣ ਲੱਗ ਗਿਆ ਤਾਂ ਦੋ ਮਿੰਟ ਇਹਦੇ ਨਾਲ ਖੇਡਣ ਲੱਗ ਜਾਂਦੀ ਹੈਗੀ।
ਇੱਧਰ ਆ, ਇੱਧਰ ਆ, ਇੱਧਰ ਆ।
ਹੋਰ ਹੁਣ।
ਡੱਕਾ ਮੂੰਹ ਚ ਮਰਵਾ ਲੇਗਾ ਫਿਰ ਤੈਨੂੰ ਗਾਲਾਂ ਦੇਣਗੀਆਂ ਤੇਰੀ ਮਾਂ ਵਰਗੀਆਂ, ਆਖਣਗੀਆਂ ਸਾਡੇ ਮੁੰਡੇ ਦੀ ਗੌਰ ਵੀ ਨਹੀਂ ਕਰਦੀਆਂ, ਛੱਡ ਜਾਂਦੀਆਂ ਨੇ। ਹਾਂ ਹੋ ਗੋਗੀ ਆ ਲੈ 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 ਫੜ ਆ ਲੈ ਲੈ ਆਹ ਕਾਹਨੂੰ ਕੱਢ ਕੇ ਤਾਂ ਸੜਤਾ। ਆ ਚੀਜ਼ਾਂ ਦ- ਦੇਈ ਜਾਂਦੀ ਆ ਉਹਨੂੰ, ਜਵਾਕ ਆ ਜਾਂਦਾ ਗਾ, ਕੱਢ ਕੱਢ ਕੇ ਚੀਜ਼ਾਂ ਕੰਮ ਦੀਆਂ ਦੇਈ ਜਾਂਦੀ ਹੈਗੀ ਹੈ।
ਫਿਰ ਮੈਂ ਹੁਣ ਲੋਕਰ ਚੋਂ ਆਪ ਕੱਢ ਲੈਂਦਾ ਉਧਰੋਂ, ਮੈਂ ਕਿਹੜਾ ਦਿੰਨੀ ਆ ਇਹਨੂੰ ਕੱਢ ਕੇ।
ਦੇ ਦਿੰਦੀ ਆ, ਕੱਢ ਲੈਂਦਾ ਗਾ।
ਤੂੰ ਤਾਂ ਉਵੇਂ ਬਸ ਨਾ ਫੋਨ ਨਹੀਂ ਹੋ ਚੱਕਦੀ ਹੈਗੀ।
ਜਾਂ ਤੂੰ ਦੋ ਭਾਂਡੇ ਮਾਂਜ ਕੇ ਆ, ਮੇਰੀ ਸੁਣ ਗੱਲ ਆ, ਤੇਰੇ ਪਿਓ ਦਾ ਕੁੜਤਾ ਪਜਾਮਾ ਪਿਆ ਆਹ ਵਿਚਾਲੇ, ਹੁਣ ਮੈਂ ਕਿੰਨਾ ਕੁ ਚਿਰ ਕੱਪੜੇ ਸਿਉਂ ਜਾਊਂਗੀ? ਤੇ ਤੂੰ ਇਹ ਸਿੱਖ ਲੈ, ਕੱਪੜੇ ਸਿੱਖ ਲੈ, ਤੇਰੇ ਕੰਮ ਆਉਣਗੇ ਗਾਹਾਂ।
ਆ ਕੋਈ ਨੀ, ਸਿੱਖ ਲਊਂਗੀ।
ਆਖੇ ਨਹੀਂ ਲੱਗਦੀ ਹੁੰਦੀ ਤੂੰ, ਨਾ ਤੂੰ ਚੁੱਲ੍ਹੇ ਦੇ ਲਵੇ ਲੱਗਦੀ ਆ, ਨਾ ਤੂੰ ਕੋਈ ਸਿਲਾਈ ਦਾ ਸਿੱਖਦੀ ਆ, ਨਾ ਕੋਈ ਕਢਾਈ ਦਾ ਸਿੱਖਦੀ ਹੈਗੀ। ਹੈ ਤੂੰ ਇਹ ਕੱਪੜੇ ਤਾਂ ਸਿਉਣ ਸਿੱਖ ਲੈ, ਆਪਦੇ ਤਾਂ ਸੇਕੜ ਘਰੇ ਸਿਉਂ ਕੇ ਪਾ ਲਿਆ ਕਰੂੰਗਾ, ਇੰਨੀ ਇੰਨੀ ਸਮਾਈ ਮਹਿੰਗੀ ਹੋਈ ਪਈ ਹੈ।
ਫਿਰ ਮੈਂ ਕਦਾ ਮੈਨੂੰ ਆਉਂਦੀ ਆ ਵੀ ਘਰੇ ਸੌਣ ਵਾਲੇ ਹੁਣ।
ਆਉਂਦੇ ਨੇ ਫਿਰ ਆ ਸਿਉਂ ਨਾ ਦਿੰਦੀ, ਹੁਣ ਰੁਲੀ ਜਾਂਦਾ ਗਾ। ਦੇਖੀ ਬੈੱਡ ਤੇ ਕਿੰਨਾ ਗੰਦ ਪਿਆ ਗਾ, ਜੇ ਕੋਈ ਆ ਜਾਵੇ ਕਿਵੇਂ ਸਿੱਟਿਆ ਪਿਆ ਗਾ।
ਉਹ ਕੋਈ ਨਾ, ਕਰ ਦੂੰਗੀ, ਦੋ ਮਿੰਟ ਪੜ੍ਹ ਲੈਣ ਦੇ, ਹੋਰ ਮੂਡ ਬਣਿਆ ਸੀਗਾ ਪੜ੍ਹਨ ਦਾ।
ਪੜ੍ਹਦੀ ਆ ਤੂੰ?
ਹੋਰ
ਤੇ ਹੁਣ ਤਾਂ ਫੋਨ ਦੇਖੀ ਜਾਂਦੀ ਸੀਗੀ।
ਫੋਨ ਤੇਰਾ ਕੁਛ ਦੇਖਿਆ ਹੈਗਾ ਵੀ ਆ ਸਹੀ ਹੈ ਕਿ ਗਲਤ ਹੈਗਾ?
ਆਹੋ ਦੇਖਿਆ, ਮੈਨੂੰ ਕਾਹਨੂੰ ਚਾਰਦੀ ਹੈਗੀ, ਮੈਨੂੰ ਚਾਰਦੀ ਆ।
ਫੋਨ ਤੇ ਪੜ੍ਹਾਈ ਆਉਂਦੀ ਹੈਗੀ ਹੁਣ।
ਆਹ ਦੇਖ ਲੈ, ਕਦੇ ਆਏ ਨਹੀਂ ਦੇਖਿਆ ਹੈਗਾ ਵੀ ਆਹ ਪਜਾਮੇ ਇਹਨਾਂ ਨੂੰ ਮੈਂ ਸਿਉਂਦਾ, ਉਧੜੇ ਪਏ ਉਹ ਪਏ ਨੇ, ਪਟੇ ਪਏ ਨੇ, ਦੇਖ ਲੈ ਆਹ ਪਾਟੇ ਪਏ ਨੇ ਵੀ ਮੈਂ ਸਿਉਂਦਾ ਪਾਉਂਦਾ ਨੀਗਾ ਤੇ ਸਿਉਂ ਤਾਂ ਦੇ ਤੂੰ, ਚੱਲ ਕਦੇ ਘਰੇ ਕੰਮ ਚ ਕਰਦਾ ਗਾ, ਉਦੋਂ ਪਾਏ ਜਾਂਦੇ ਨੇਗੇ।
ਹੋਰ ਹੁਣ ਫਿਰ ਇਹ ਤਾਂ ਪੁਰਾਣਾ ਹੈ, ਕਿਹੜਾ ਡੈਡੀ ਹੁਣ ਪਾਉਂਦਾ ਹੈਗਾ? ਚੱਲ ਚੰਗਾ, ਤੂੰ ਤਾਂ ਮੈਂ ਪੜ੍ਹਨ ਨਹੀਂ ਦਿੰਦੀ ਹੈਗੀ।
ਹੈਂ ਪੜ੍ਹਨ ਕੀ ਪੜ੍ਹਦੀ ਆ ਤੂੰ?
ਹੋਰ ਚੰਗਾ, ਕਰਿਆ ਆਉਣੀ ਆ ਕੰਮ ਮੈਂ ਜਾ ਕੇ
ਹੈਂ ਹੁਣ ਤਾਂ ਫੋਨ ਦੇਖੀ ਜਾਂਦੀ ਸੀਗੀ, ਚੱਕ ਲੈਂਦੀ ਉਦੋਂ ਹੀ ਫੋਨ ਚੱਕ ਲੈਂਦੀ ਆ। ਭਾਂਡੇ ਮਾਂਜ ਕੇ ਆ, ਉੱਥੇ ਪੋਚਾ ਲਾ ਕੇ ਆ।
ਨਾ ਆਉਣੀ ਆ।
ਬਗਾਨੇ ਘਰੇ ਜਾਣਾਗਾ, ਦੱਸ ਦੇ ਜਮੀ ਨੀ ਸੋਚਦੀ ਹੈਗੀ ਵੀ ਮੈਂ ਬਗਾਨੇ ਘਰੇ ਜਾਣਾਗਾ ਤੇ ਉੱਥੇ ਗਾਹਾਂ ਤੇਰੇ ਡੰਡੇ ਪਿਆ ਕਰਨਗੇ। ਮੈਂ ਤਾਂ ਕਹਿੰਦੀ ਪਿਆ ਕਰਨ ਦੋ, ਉੱਠਦੀ ਦੇ ਦੋ ਬਹਿੰਦੀ ਦੇ, ਜਦੋਂ ਆਇਆ ਨੀ ਕਰਦਾ ਕੁਛ, ਆਉਂਦਾ ਨੀ, ਜਦੋਂ ਸਿੱਖਦੀ ਨੀ ਹੈਗੀ, ਡੰਡੇ ਹੀ ਪੈਣਗੇ। ਜਿਹੜੇ ਉਹ ਨੀ ਕਰਦੀਆਂ, ਪੜ੍ਹਾਈ ਦਾ ਬਹਾਨਾ ਲਾ ਕੇ ਬੈਠੀਆਂ ਰਹਿੰਦੀਆਂ ਨੇਗੀਆਂ। ਤੂੰ ਵੀ ਕੰਮ ਕਰ ਲਾ, ਦੱਸ ਲੈ, ਮੈਨੂੰ ਇਹ ਸਿਉਣਾ ਪਊਗਾ ਤਾਂ ਮੈਨੂੰ ਇਹ ਬੂਰ ਚੜਾਉਣਾ ਪਊਗਾ। ਆਏ ਵੇ ਰੱਬਾ, ਐਨਕ ਲਾ ਕੇ ਕੰਮ ਕਰਦੀ ਆਂ ਵੀ ਦੀਂਦਾ ਨੀ ਹੈਗਾ ਇਹਨੂੰ। ਆਏ ਤਾਂ ਹੈ ਨੀ ਵੀ ਮੇਰੀ ਮਾਤਾ ਔਖੀ ਹੋਈ ਜਾਂਦੀ ਹੈਗੀ, ਵੀ ਮਾੜਾ ਮੋਟਾ ਚੱਲ ਮੈਂ ਕਰ ਕਰਾ ਦਾਂ ਨਾਲ ਦਵਾ ਦਾ। ਬਥੇਰੀਆਂ ਕੁੜੀਆਂ ਨੇਗੀਆਂ, ਪੜ੍ਹਾਈ ਕਰਕੇ ਇੰਨਾ ਇੰਨਾ ਕੰਮ ਕਰਦੀਆਂ ਨੇਗੀਆਂ, ਨਾਲ ਨਾਲ ਪੜ੍ਹਾਈ ਕਰੀ ਜਾਂਦੀਆਂ ਹੈਗੀਆਂ। ਲੱਕਾਂ ਹੀ ਤੋੜਦੀ ਹੈ ਤਾਂ ਸਿੱਖਦੀ ਵੀ ਨਹੀਂ ਵੀ ਸਿੱਖ ਲੈ, ਬਗਾਨੇ ਘਰ ਸਾਨੂੰ ਲਾਂਭੇ ਦਵਾਵੇਂਗੀ ਤਾਂ ਐਡੇ ਐਡੇ ਲਾਂਭੇ ਨਹੀਂ ਦਵਾਵੇਂਗੀ। ਮੈਂ ਹੀ ਭਰਾਂ ਬਣਾ ਸਿਉਣਾ, ਚੱਲ ਜਿੰਨਾ ਕਪੂਰ ਚੜ੍ਹਦਾ ਚੜਾਵਾਂ। ਭਾਂਡੇ ਪਤਾ ਨਹੀਂ ਹੁਣ ਮਾਂਜੂਗੀ ਕਿ ਨਾ।
ਲੈ ਨੀ ਮਾਂਜਾ ਭਾਂਡੇ ਜੇ ਤਾਂ ਮੰਮੀ ਤਾਂ ਊਂ ਹੀ ਕਰੀ ਜਾਂਦੀ ਹੈਗੀ, ਬਹੁਤਾ ਕੰਮ ਨਹੀਂ ਉਹਦੀ ਕਰ ਲੈਂਦੀ ਹਾਂ, ਤੈਨੂੰ ਪਤਾ ਹੈਗਾ। ਫਿਰ ਵੀ ਕਰੀ ਜਾਂਦੀ ਆ, ਆਹ ਕਰ ਲਾ, ਕੰਮ ਕਰ ਲਾ, ਉਹ ਕਰ ਲਾ। ਪੜ੍ਹਨਾ ਵੀ ਹੁੰਦਾ ਹੀ ਆ ਪਤਾ ਜਦੋਂ ਮੈਂ ਪੜ੍ਹਨ ਬਹਿੰਦੀ ਹਾਂ ਉਦੋਂ ਮੰਮੀ ਨੂੰ ਐਂ ਹੋ ਜਾਂਦਾ ਵੀ ਜਾਣ ਕੇ ਬੈਠੀ ਹੈਗੀ। ਕਿੰਨੇ ਕੁ ਤਾਂ ਭਾਂਡੇ ਆ ਕਿ ਦਸ, ਮੈਂ ਤਾਂ ਹੁਣ ਮਾਂਜ ਦਿੰਦੀ ਹੈਗੀ ਨਾ, ਫਿਰ ਇੰਨੇ ਕੋਈ ਚਲ ਮੰਮੀ ਹੋਰ ਕੰਮ ਕਹਿ ਦੂਗੀ। ਹਾਂ, ਦੇਖ ਕੇ ਤਾਂ ਹੁਣ ਮੰਮੀ ਮੈਂ ਵੀ ਕਰ ਦਿੰਦੀ ਹੈਗੀ। ਹੋਰ ਹਾਂ ਹੁੰਦਾ ਗਾ ਜਦੋਂ ਵੀ ਚੱਲ ਪੜ੍ਹ ਲਾਂ ਹੁਣ ਕੁਛ, ਪੇਪਰ ਨੇੜੇ ਆਈ ਜਾਂਦੇ ਹੈਗੇ, ਦੱਸ ਮੇਰੇ ਕੰਮ ਆਊਗੀ ਪੜ੍ਹਾਈ। ਨਹੀਂ ਤਾਂ ਹੋਰ ਕੀ ਕਰਨਾ, ਬਸ ਆਹੀ ਆ, ਘਰ ਦੇ ਕੰਮ ਹੀ ਹੈਗੇ। ਪੜ੍ਹਾਈ ਤੋਂ ਬਿਨਾਂ ਤਾਂ ਹੁਣ ਕੁਛ ਹੀ ਨਹੀਂ ਹੈਗਾ ਗਾ ਦੱਸ। ਘਰ ਦੇ ਕੰਮ ਹੀ ਆ, ਥੋੜ੍ਹੇ ਕਰ ਲਓ, ਬਾਹਲੇ ਕਰ ਲਓ। ਜੇ ਕੋਈ ਬੰਦਾ ਪੜ੍ਹਿਆ ਲਿਖਿਆ ਹੋਊਗਾ ਚੰਗਾ ਵਧੀਆ, ਕੋਈ ਲੱਗ ਤਾਂ ਜਾਊਗਾ ਕਿਤੇ ਨੌਕਰੀ ਤੇ, ਆਪਦਾ ਵਧੀਆ ਹੋਊਗਾ।
ਮਾਂਜ ਕੇ ਭਾਂਡੇ ਜੇ ਪਰੇ। ਹੋਰ ਜਾਵਾਂ ਮੰਮੀ ਕੋਲ, ਪਤਾ ਨਹੀਂ ਮੰਮੀ ਲੱਗ ਗਈ। ਆਹੀ ਕੰਮ ਸੀਗਾ ਬਸ। ਚੱਕ ਲੈ ਮਾਂਜ ਤੇ ਭਾਂਡੇ ਤਾਂ, ਹੁਣ ਪੋਚਾ ਜਿਹਾ ਵੀ ਘਸਾ ਦੇਵਾਂ, ਫਿਰ ਮੰਮੀ ਆਖੂਗੀ ਪੋਚਾ ਨਹੀਂ ਲਾਇਆ ਹੈਗਾ। ਹੁਣ ਇੱਥੇ ਪੈਰ ਲਿਬੜੇ ਜਿਹੇ ਆ, ਫਿਰ ਉਵੇਂ ਛਾਪ ਜਾਂਦੇ ਹੈਗੇ, ਵਧੀਆ ਸਾਫ਼ ਹੋ ਜੂਗਾ ਨਾਲ ਦੀ ਨਾਲ। ਪੋਚਾ ਜਿਹਾ ਤਾਂ ਬਾਹਰ ਭੇੜ ਹੀ ਦੇਵਾਂ, ਦੁਬਾਰੇ ਫੇਰ ਲਾ ਦਾਂ ਮਾੜਾ ਜਿਹਾ ਇੱਥੇ।
ਲਾ ਤਾਂ ਨਹੀਂ ਕਰਨਾ ਪੋਚਾ?
ਆਹੋ ਲਾ ਤਾ, ਬਸ ਆਹੀ ਕੰਮ ਸੀਗਾ।
ਆਹੀ ਕੰਮ ਤੇ ਮੇਰੀ ਸੁਣ ਗੱਲ, ਆ ਸਬਜ਼ੀ ਵਾਲਾ ਬੋਲਿਆ ਤੇ ਮੈਂ ਲਿਆਵਾਂ ਸਬਜ਼ੀ, ਤੇ ਤੂੰ ਲਸਣ ਗੰਢਾ ਛਿੱਲ ਲਾ, ਗੰਢੇ ਗੁੰਡੇ ਚੀਰ ਲਾ, ਲਸਣ ਛਿੱਲ ਲਾ, ਮਿਰਚਾਂ ਮੁਰਚਾਂ ਕੁ- ਕੁੱਟ ਲੈਣੇ, ਮਸਾਲਾ ਕੁੱਟ ਲਈ ਚੰਗਾ।
ਹਾਂ। ਹੂੰ। ਹੂੰ।
ਮੈਂ ਉਹਨੇ ਸਬਜ਼ੀ ਲੈ ਕੇ ਆਉਣੀ ਹੈਗੀ ਤੇ ਸਬਜ਼ੀ ਧਰ ਲਾਂਗੇ।
ਚੰਗਾ ਕੁੱਟ ਲੈਣੀ ਆ। ਕੋਈ ਨੀ ਚੱਲ,
ਆਨੇ ਜਿਹੜੇ ਕੰਮ ਆਟਾ ਉਟਾ ਗੁੰਨ ਕੇ ਰੱਖ ਲਈ ਆਉਣੀ ਆ ਮੈਂ।
ਕੋਈ ਨੀ ਦੇਖੂੰਗੀ ਮੈਂ ਦੁਬਾਰਾ।
ਹੋਰ ਸਦੇਹਾ ਰੋਟੀ ਟੁੱਕ ਬਣ ਜਾਂਦਾ ਹੈਗਾ, ਕਵੇਲਾ ਕਰਕੇ ਫਾਇਦਾ ਕੋਈ? ਕਰ ਲਈ ਮੇਰੇ ਆਉਂਦੇ ਨੂੰ।
ਚੰਗਾ ਚੱਲ ਕਰ ਲੂੰਗੀ।
ਆਹੋ, ਮੈਂ ਲਿਆਵਾਂ ਸਬਜ਼ੀ।
ਆ ਜਾਓ ਇੰਦਰ, ਮੈਂ ਤੈਨੂੰ ਖੜਾਵਾਂ ਤੇਰੀਆਂ ਖੇਡਾਂ ਨਾਲ। ਆਹ ਦੇਖ ਕਿੰਨੀਆਂ ਖੇਡਾਂ ਓਏ ਤੇਰੀਆਂ ਹਨਾ। ਆਹ ਦੇਖ ਕਿਹੜੀ ਖੇਡ ਲਵੇਂਗਾ ਇਹਨਾਂ ਚੋਂ? ਹੂੰ, ਕਿਹੜੀ ਖੇਡ ਲਵੇਂਗਾ? ਆ ਬੱਲੇ ਲਵੇਂਗਾ ਹੈ? ਬੱਲੇ ਨੋਣੀਆਂ ਨਾ ਇਹ ਆਪਾਂ ਖੇਡ ਕੇ। ਬਾਲ ਕਿੱਥੇ ਖੜ ਜਾ, ਬਾਲ ਕਿੱਧਰ ਗਈ ਤੇਰੀ? ਬਾਲ ਤਾਂ ਹੈ ਨੀ ਤੇਰੇ ਕੋਲੇ ਬਈ। ਹੈਂ, ਆ ਲੈ ਲਾ ਚੱਲ ਤੂੰ ਦੇਖੀ ਆਇਆ ਕਰਕੇ ਖੇਡ ਲਾ। ਤੂੰ ਆਇਆ ਮਾਰਿਆ ਕਰ ਤੇ ਮੈਂ ਤੇਰੇ ਆਏ ਮਾਰਿਆ ਕਰੂੰਗੀ। ਓਏ ਆ ਗਈ ਏ, ਓਏ ਆ ਗਈ ਤੂੰ ਮੇਰੇ ਮੰਨੀ ਮਾਰ। ਏ ਆ ਗਈ ਨਿਰਵੈਰ ਦੇ ਤੇ ਬੱਲੇ ਤੇ ਉਹ ਡਿੱਗ ਪਈ, ਫੇਰ ਡਿੱਗ ਪਈ ਥੱਲੇ। ਤੂੰ ਮਾਰ ਹੇ ਐ ਏ ਐ। ਹੋਰ ਕੀ, ਹੋਰ ਤਾਂ ਨੀ ਤੇਰੇ ਕੋਲੇ ਬਈ ਖੇਡਣ ਨੂੰ ਹੈਂ? ਹਾਂ ਤੂੰ ਤਾਂ ਮਾਰਦਾ ਵਾ ਮੈਨੂੰ ਵੀ। ਆ ਦੇਖ ਦੇਖੀ ਇੱਕ ਇੱਕ ਡੀਟੀ ਆ ਸੀਗੀ ਤੇਰੀ, ਇਹਦੇ ਨਾਲ ਖੇਡ ਲਾ। ਆ ਦੇਖ ਆ ਤੇਰੀ ਕਿੰਨੀ ਸੋਹਣੀ ਡੀਟੀ ਹੈਗੀ ਹਨਾ। ਆਹ ਦੇਖੀ ਐਂ ਕਰਕੇ ਐ ਐ ਐ ਖੇਡ ਇਹਦੇ ਨਾਲ। ਉਹ ਡਿੱਗ ਪਈ ਥੱਲੇ, ਡਿੱਗ ਪਈ ਓਏ, ਆ ਡਿੱਗ ਪਈ ਥੱਲੇ। ਏ ਐ ਮੈਂ ਤਾਂ ਖੇਡੀ ਆਨੀ ਆ ਤੇਰੇ ਨਾਲ।
ਨੀ ਮੈਂ ਮਰ ਜਾ, ਆ ਖੇਡੀ ਜਾਂਦੀ ਇਹਨੂੰ ਫੇਰ ਲੈ ਆਈ ਹੈ। ਛੱਡ ਦਿਆ ਕਰ ਬਿੰਦ ਝੱਟ, ਸਾਰਾ ਦਿਨ ਇੱਥੇ ਆਪਣੇ ਘਰੇ ਖੇਡੀ ਜਾਂਦਾ ਹੈਗਾ ਹੈ।
ਹੋਰ ਮੰਮੀ ਇੱਥੇ ਹੈ, ਇਹ ਬਾਹਰ ਜਾ ਰਿਹਾ ਸੀ ਵਿਚਾਰਾ, ਰੋਈ ਗਿਆ ਇੱਥੇ, ਮੈਂ ਬਾਹਰ ਖੋਲਤਾ। ਹੋਰ ਹੁਣ ਕੋਈ ਨੀ ਛੱਲਣਾ ਨੀ, ਛੱਲਿਆ ਨੀ ਸੀਗਾ।
ਤੇ ਲਸਣ ਗੰਢਾ ਛਿੱਲ ਲਿਆ? ਛਿੱਲੇ ਨੀ ਹਜੇ ਹੈ। ਮੈਨੂੰ ਉੱਥੇ ਟਾਈਮ ਲੱਗ ਗਿਆ, ਉਹ ਬੁੜੀ ਨੇ ਖੜਾ ਲਿਆ ਮੈਨੂੰ ਤੇ ਕਿੰਨ ਗੱਲਾਂ ਕਰਨ ਲੱਗ ਗਈ ਤੇ ਉੱਥੇ ਟਾਈਮ ਲੱਗ ਗਿਆ।
ਹੂੰ।
ਤੇ ਤੂੰ ਲਸਣ ਗੰਢਾ ਛਿੱਲੇ, ਬੂ ਮੈਂ ਮਰ ਜਾ, ਇਹਦੇ ਨਾਲ ਖੇਡੀ ਜਾਂਦੀ ਹੈਗੀ।
ਉਹ ਕੋਈ ਨੀ ਮੈਂ ਛੱਲਣ ਨੀ ਹੈਗੀ, ਐ ਕੀ ਹੁੰਦਾ ਗਾ ਫਿਰ। ਤੇਰੇ ਮਗਰ ਤੇਰੇ ਮਗਰ ਹੀ ਆਉਣਾ ਜਦੋਂ ਤੂੰ ਬਾਗੀ ਸੀਗੀ ਹਨਾ, ਤੂੰ ਤਾਂ ਬਾਹਰ ਹੀ ਗਈ ਹੋਵੇਗੀ ਹਨਾ।
ਮੇਰੇ ਆਉਂਦੀ ਨੂੰ
ਉਦੋਂ ਬਾਅਦ ਫਿਰ ਇੱਥੇ ਆ ਕੇ ਰੋਣ ਲੱਗ ਗਿਆ ਬਾਹਰ ਚ। ਫਿਰ ਮੈਂ ਕਿਹਾ ਇਹਦੀ ਮੰਮੀ ਕਦੀ ਕਹਿੰਦੀ ਤੁਹਾਡੇ ਘਰੇ ਆਉਣ ਨੂੰ ਕਹਿੰਦਾ ਕਹਿੰਦੀ ਇਹ, ਤੇ ਮੈਂ ਕਿਹਾ ਚੱਲ ਮੈਂ ਲੈ ਜਾਂਦੀ ਹਾਂ ਕੋਈ ਨੀ।
ਫਿਰ ਤੂੰ ਲਾਏਗੀ ਤੂੰ ਨਹੀਂ ਇਹਨੂੰ ਨਾਲ ਉੱਥੇ ਖੇਡ ਲਾ ਲਾ ਤੇ ਤੂੰ ਲਸਣ ਗੰਢਾ ਤਾਂ ਛਿੱਲ ਲਾ ਨਾਲ ਹੈ।
ਫਿਰ ਵੀ ਰੋਂਦਾ ਸੀਗਾ ਇਹ, ਮੈਂ ਖੇਡਣ ਲੱਗ ਗਈ ਇਹਦੇ ਨਾਲ।
ਤੈਨੂੰ ਆਏ ਨਹੀਂ ਆਉਂਦਾ ਹੈਗਾ ਵੀ ਮੰਮੀ ਤਾਂ ਹੁਣ ਆਈ ਨਹੀਂ, ਵਾਹਵਾ ਚਿਰ ਹੋ ਗਿਆ ਗਈ ਨੂੰ, ਵੀ ਸਬਜ਼ੀ ਲੈ ਕੇ ਆ ਨਾ ਜਾਵੇ, ਵੀ ਇੱਕ ਵੇਲਾ ਹੋਈ ਜਾਂਦਾ ਗਾ, ਧਰ ਲਾਂਗੇ।
ਤੇ ਤੈਨੂੰ ਐ ਜਮਾ ਨਹੀਂ ਹੈਗਾ ਹੈ।
ਕੋਈ ਨੀ, ਲੈ ਆਉਣੀ ਵੀ ਚੱਕ ਲਿਆਉਣੀ ਹੈਗੀ ਹੋਰ ਸੇ।
ਚੱਕ ਲਿਆਉਣੀ ਆ ਕਿ ਤੂੰ ਤਾਂ ਜਮਾ ਨਹੀਂ ਭਾਈ ਸੱਚੀ ਕੰਮ ਕੋਈ ਡੱਕਾ ਤੋੜਦੀ ਹੈਗੀ ਸਾਰਾ ਦਿਨ ਜੇ
ਦੇਖ ਮੰਮੀ, ਆ ਕਾਹਤੋਂ ਕਰਦੀ ਹੁਣ? ਇੱਥੇ ਮੈਂ ਕੰਮ ਹੀ ਉੱਥੇ ਕੰਮ ਹੀ ਕਰਨੇ ਆਗੇ ਸੌਰੀ।
ਕੰਮ ਕਰਨੇ ਆਉਂਦੇ ਨੇ ਪਹਿਲਾਂ ਕੰਮ ਤਾਂ ਤੈਨੂੰ ਆਉਂਦੇ ਨਹੀਂ ਹੈਗੇ।
ਉਹ ਕੋਈ ਨੀ, ਮੈਂ ਸਿੱਖ ਲੂੰਗੀ ਹੁਣ ਤਾਂ।
ਹੈਂ? ਆ ਸਬਜ਼ੀ ਨਾ ਵੇ ਉਹ ਕਰ, ਖੜ ਜਾ ਵੇ ਮੁੰਡਿਆ, ਖੜ ਜਾ ਤੂੰ। ਆ ਲੈ ਚੱਕ ਬੈਂਗਣੀ ਜੀ ਇਥੋਂ ਦਾ ਸਬਜ਼ੀ ਸਬਜ਼ੀ ਆਹ ਸਬਜ਼ੀ ਆ ਗਈ।
ਚੱਕ ਲੈਣੀ ਆ।
ਤੇ ਮਾੜਾ ਮੋਟਾ ਕੋਈ ਕੰਮ ਸਿੱਖ ਲਾ, ਤੈਨੂੰ ਆਉਂਦਾ ਹੈਗਾ ਕੋਈ ਕੰਮ?
ਕੋਈ ਨੀ, ਖੇਡ ਲਾਂ ਦੇ, ਆਹੀ ਦੋ ਦਿਨ ਖੇਡਣ ਦੇ ਹੁੰਦੇ ਆ ਕਿ ਦੱਸ ਫੇਰ ਕਿਹਨੇ ਮੈਨੂੰ ਖੇਡਣ ਦੇਣਾ ਹੈਗਾ।
ਖੇਡ ਤਾਂ ਲਈ, ਫਿਰ ਕੰਮ ਨਹੀਂ ਸਿੱਖਣੀ? ਉਮਰ ਵੀ ਕੰਮ ਸਿੱਖਣ ਦੀ ਆ, ਤੂੰ ਸਾਨੂੰ ਲਾਂਭੇ ਦਵਾਇਆ ਕਰੇਂਗੀ, ਤੂੰ ਦੇਖ ਲਈ।
ਹੋਰ ਹੁਣ।
ਰੋਟੀ ਟੁੱਕ ਤੈਨੂੰ ਨੀ ਚੱਜ ਨਾਲ ਬਣਾਉਣਾ ਆਉਂਦਾ, ਦਾਲ ਪਾਣੀ ਤੈਨੂੰ ਨੀ ਬਣਾਉਣਾ ਆਉਂਦਾ ਹੈਗਾ। ਜਿੱਦੇ ਤੈਨੂੰ ਰੋਜ਼ ਕਹਿ ਜਾਂਦੇ, ਰੋਜ਼ ਜਿਹਦੇ ਕਿਤੇ ਜਾਣਾ ਮੈਂ ਕਹਿ ਦਿੰਦੀ ਤੂੰ ਬਣਾ ਦੀ ਕੁੜੇ, ਬਣਾਉਂਦੀ ਨਹੀਂ, ਟਲ ਜਾਂਦੀ ਹੈਗੀ।
ਚੱਲ ਕੋਈ ਨੀ, ਬਣਾ ਦਿੰਨੀ ਹੈਗੀ।
ਬਣਾ ਦਿੰਦੀ, ਬਣਾਵੇਂਗੀ ਕਿਹੜੇ ਕਿੱਥੋਂ ਬਣਾਵੇਂਗੀ ਤੂੰ? ਜੇ ਬਣਾਉਣਾ ਹੁੰਦਾ ਤੂੰ ਟਲਦੀ ਕਾਹਨੂੰ? ਨਾਲੇ ਇਹਨੂੰ ਖੇਡ ਲਾ ਲੈਂਦੀ, ਨਾਲੇ ਤੂੰ ਆਉਂਦੀ ਨੂੰ ਲਸਣ ਗੰਢਾ ਕੁੱਟ ਉਹ ਕਰਕੇ ਸਿੱਲ ਕੇ ਸਮਾਰ ਕੇ ਕੁੱਟ ਕੇ ਮਸਾਲਾ ਆਟਾ ਗੁੰਨ ਕੇ ਧਰ ਦਿੰਦੀ, ਫੇਰ ਮੰਨਦੀ ਮੈਂ ਤੈਨੂੰ। ਹੈਂ?
ਮੈਂ ਤਾਂ ਵੀ ਹੁਣ ਕਰ ਦੂੰਗੀ, ਭਾਂਡੇ ਵੀ ਤਾਂ ਮਾਂਜ ਹੀ ਦਿੱਤੇ ਸੀ।
ਟਲਦੀ ਰਹਿ ਮਾਂਜਦੀ ਮਾਂਜੇ ਨੇ ਪਹਿਲਾਂ ਕਿਹੜਾ ਟਲਦੀ ਰਹਿਣੀ ਹੈ ਵੀ ਇੱਥੋਂ ਵੀ ਸਰ ਜੇ, ਇੱਥੋਂ ਵੀ ਸਰ ਜੇ। ਕਿੱਥੇ ਤਾਂ ਤੂੰ ਮੈਨੂੰ ਸੁੱਖ ਦੇਣਾ ਤੀਗਾ ਵੀ ਚਲੋ ਕੋਈ ਨੀ ਮੇਰੀ ਮਾਤਾ ਔਖੀ ਸੌਖੀ ਵੀ ਚੱਲ ਮੈਂ ਨਾ ਸਿੱਖ ਲੂੰਗੀ, ਨਾਲੇ ਨਾਲੇ ਵੀ ਮੈਂ ਕਰਾਇਆ ਕਰਾਂ।
ਚੱਲ ਕੋਈ ਨੀ ਫਿਰ।
ਹੈਂ? ਬਥੇਰੀਆਂ ਕੁੜੀਆਂ ਨੇਗੀਆਂ,
ਫਿਰ ਮੈਂ ਕਰਾਉਣੀ ਤਾਂ ਹੈਗੀ ਆ ਤੇਰੇ ਨਾਲ, ਝਾੜੂ ਪੋਚਾ ਵੀ ਮੈਂ ਕਰ ਦਿੰਦੀ ਆ, ਹੋਰ ਕੀ ਦੱਸ।
ਬਾਹਲੀਆਂ ਕੁੜੀਆਂ ਨੇ ਵਿੱਚ, ਨਾਲੇ ਤਾਂ ਪੜ੍ਹਾਈ ਕਰਦੀਆਂ ਨੇ, ਨਾਲੇ ਘਰ ਦੇ ਕੰਮ ਸਾਰੇ ਸਿੱਖੀ ਬੈਠੇ ਨੇ, ਨਾਲੇ ਸਿਲਾਈ ਕਢਾਈ ਦਾ ਹੈ, ਸਿਲਾਈ ਦਾ ਕੰਮ ਜਿਹੜਾ ਕੋਈ ਚੱਲ ਸ਼ੌਂਕ ਆ ਬੱਚੇ ਨੂੰ ਕੰਮ ਦਾ, ਕਰਦੀਆਂ ਨੇ ਸਾਰੇ ਕੰਮ ਸਿੱਖਦੀਆਂ ਨੇ।
ਫਿਰ ਉਹ ਪੜ੍ਹਦੀਆਂ ਤਾਂ ਨਹੀਂ ਹੈਗੀਆਂ ਹੁਣ।
ਪੜ੍ਹਦੀਆਂ ਕਿ ਨਹੀਂ ਪੜ੍ਹਦੀਆਂ ਵੀ ਨੇ।
ਆਹ ਕਾਹਨੂੰ ਪੜ੍ਹਦੀਆਂ ਨੇ, ਇਕੱਲੇ ਕੰਮ ਹੀ ਕਰਦੀਆਂ ਉਹ ਫਿਰ।
ਤੈਨੂੰ ਤਾਂ ਲੱਗਦਾ ਗਾ ਤੂੰ ਆਪ ਫਿਰ ਐਂ ਤੁਰੀ ਫਿਰਦੀ ਹੈਗੀ।
ਚੱਲ ਚੰਗਾ, ਮੈਂ ਤਾਂ ਕੰਮ ਕਰਦੀ ਹਾਂ।
ਹੂੰ? ਕੰਮ ਨੂੰ ਕਹਦੇ ਪੜ੍ਹਾਈ, ਕੰਮ ਨੂੰ ਕਹਦੇ ਨਹੀਂ ਇਹਨੂੰ ਖੜਿਆਉਣ ਲਈ ਬਹਿ ਜਾਂਦੇ, ਚੱਲ ਖੜਿਆ ਲਾ, ਮੈਂ ਇਹਨੂੰ ਤਾਂ ਰੋਕਦੀ ਨੀ ਵੀ ਨਾ ਖੜਿਆ, ਖੜਿਆਈ ਚੱਲ ਚੱਲ ਜਵਾਕ ਆਉਂਦਾ ਆਪਣੇ ਘਰੇ, ਮੋਹ ਆਪਾਂ ਨੂੰ ਇਹਦਾ।
ਮੈਂ ਨਹੀਂ ਖੇਡਦੀ ਹੈਗੀ, ਚੰਗਾ ਹੁਣ ਇਹਦੇ ਨਾਲ।
ਹੂੰ?
ਫੇਰ ਹੁਣ ਤਾਂ ਉਹ ਵਿਚਾਰਾ ਹੁਣ ਆ ਜਾਂਦਾ ਗਾ ਦੱਸ। ਜਦੋਂ ਮੈਂ ਵਿਆਹੇਗੀ ਫੇਰ ਕਿਹਦੇ ਕੋਲੇ ਆਉਣਾ ਗਾ ਇਹਨੇ।
ਫਿਰ ਆ ਤਾਂ ਜਾਂਦਾ ਲੈ ਕੇ ਫਿਰ ਘਰ ਹੀ ਨੀ ਬਸਦਾ, ਤੂੰ ਘਰ ਨਾਲੇ ਲੈ ਜਾਏਂਗੀ ਚੱਕ ਕੇ, ਉੱਜੜ ਜੂਗਾ ਘਰ।
ਹੂੰ। ਹੋਰ ਫਿਰ ਮੇਰੇ ਨਾਲ ਤਾਂ ਖੇ ਨਹੀਂ ਅਭੀ ਤੂੰ ਤਾਂ ਫਿਰ ਖੇਡਦੀ ਨਹੀਂ ਹੈਗੀ ਇਹਦੇ ਨਾਲ, ਹੁਣ ਮੈਂ ਇਹਦੇ ਨਾਲ ਖੇਡਣ ਲੱਗ ਜਾਂਦੀ ਆ।
ਫਿਰ ਖੇਡਦੀ ਵੀ ਆ ਫਿਰ ਮੈਂ, ਜਿੰਨਾ ਕੁ ਚੱਲ ਟਾਈਮ ਲੱਗਦਾ ਖੇਡ ਲੈਂਦੇ ਆ। ਕਿ ਖੇਡਦਾ ਤੁਰਿਆ ਫਿਰਦਾ ਹੈਗਾ, ਆ ਖੇਡਾਂ ਚੱਕ ਲਿਆਉਂਦੇ ਇਹਦੇ ਨਾਲ ਝੋਲਾ ਭਰ ਕੇ, ਇਹ ਖੇਡੀ ਜਾਂਦਾ ਬੈਠਾ।
ਹੂੰ।
ਹਾਂ ਖੇਡਾਂ,
<laughs> ਮੇਰੇ ਨਾਲ ਹੀ ਵੱਧ ਖੇਡਦਾ ਹੈਗਾ ਹਨਾ, ਮੇਰੀ ਮੰਮੀ ਨਾਲ ਤਾਂ ਨਹੀਂ ਖੇਡਦਾ ਹਨਾ ਵੇ। ਹੂੰ, ਤੇਰੇ ਪਿੱਛੇ ਮੇਰੀ ਮੰਮੀ ਤਾਂ ਇੰਨੀਆਂ ਗਾਲਾਂ ਪੈਂਦੀਆਂ ਨੇ ਮੈਨੂੰ, ਦੇਖ ਲੈ ਲੈ।
ਹਾਂ ਫਿਰ ਖੇਡ ਵੀ ਤੈਨੂੰ ਆਏ ਨੀ ਕਹਿੰਦੇ ਨਾ ਖੇਡ, ਕੰਮ ਵੀ ਸਿੱਖ ਲਾ।
ਹੂੰ। ਚੱਲ ਕੋਈ ਨੀ, ਸਿੱਖ ਲੂੰਗੀ, ਬਹੁਤ ਟਾਈਮ ਪਿਆ ਹਲੇ।
ਦੇਖੀ ਤੂੰ ਤੇਰੇ ਛਿੱਤਰ ਕਿਵੇਂ ਸੌਰੀ ਪਿਆ ਕਰਨਗੇ। ਨੀ ਤੂੰ ਇਹੀ ਜੀ ਤੂੰ ਸਾਡੇ ਜੰਮਣੀ ਸੀਗੀ।
ਹਾਂ, ਨਹੀਂ ਪੈਂਦੇ ਪੁੰਦੇ ਮੇਰੇ, ਮੈਂ ਨਹੀਂ ਪਾਉਂਦੀ ਪੁੰਦੀ ਛਿੱਤਰ ਆਪਦੇ, ਕੰਮ ਕਰ ਲਿਆ ਕਰੂੰਗੀ।
ਹੈਂ? ਹਾਂ ਕਰ ਲਈ ਤਾਂ ਹੁਣ ਕਹਿ- ਹੁਣ ਕਹਿ ਦੂਗੀ ਕਿਤਾਬ ਚੱਕ ਕੇ ਬਹਿ ਜੂਗੀ, ਹੁਣ ਕਿਤਾਬ ਚੱਕ ਕੇ ਬਹਿ ਜੂਗੀ, ਕਹਿ ਦੂਗੀ ਮੈਂ ਤਾਂ ਪੜ੍ਹਦੀ ਆਂ ਗੀ। ਬਸ ਇਹਦੇ ਕੋਲ ਤਾਂ ਆਹ ਕੰਮ ਨੇ ਗੇ। ਉਹ ਬਾਗੀ ਨਾ ਲਸਣ ਗੰਢਾ ਵੀ ਨੀ, ਹਾਂ ਐ ਵੀ ਨੀ ਵੀ ਲੈ ਤੂੰ ਹੀ ਸਿੱਲ ਲਾ ਲੈ ਮੈਂ ਤੈਨੂੰ ਲਿਆ ਦਿੰਦੀ ਆ। ਐ ਜਮੀ ਨੀ ਉਹ ਕਰਦੀ ਹੈਗੀ ਕੰਮ ਧੰਦਾ ਕੋਈ, ਕਿੰਨਾ ਮਰਜ਼ੀ ਤਾਂ ਇਹਨੂੰ ਕਹਿ ਕਹਿ ਕੇ ਹੰਭ ਜੀਏ।
ਹਾਂ ਹੋ ਚੱਲ ਲੈ ਪੁੱਤ, ਆਪਾਂ ਲਈਏ ਲਸਣ ਗੰਡਾ ਚੱਕ ਕੇ, ਨਾਲੇ ਦਾਲ ਚੀਰੀ ਆਪਾਂ ਲੈ ਆਹ ਲੈ ਕੇ ਚੱਲੀਏ ਉੱਥੇ। ਆ ਬੈਂਗਣੀ ਜੀ ਉਹ ਧਰ ਲਾਂਗੇ ਪਰੇ, ਸੁੱਕੀ ਆਲੂ ਪਾ ਕੇ ਸੁੱਕੀ ਬੈਂਗਣੀ ਬੈਂਗਣੀ ਬਣਾ ਲਾਂਗੇ, ਸਬਜ਼ੀ ਆ। ਹਾਂ, ਤੂੰ ਖਾਵੇਂਗਾ ਰੋਟੀ? ਰੋਟੀ ਖਾਵੇਂਗਾ ਸਬਜ਼ੀ ਨਾਲ? ਸਬਜ਼ੀ ਨਾਲ ਰੋਟੀ ਖਾਵੇਂਗਾ? ਥੱਲੇ ਡਿੱਗ ਜਾਏਗਾ ਤੂੰ, ਇੱਥੇ ਬਹਿ ਜਾ। ਰਵਾਏ ਦਾ ਅੱਜ ਕੱਲ ਬਰਿਆਏ ਦਾ ਨਾਂ ਨਹੀਂ, ਰਵਾਏ ਦਾ ਨਾਂ ਆਗਾ ਹੈ। ਜਿੰਨਾ ਮਰਜ਼ੀ ਖੜਾਈ ਜਾਈਏ, ਜੇ ਬਿੰਦਰ ਰੋਣ ਲੱਗ ਗਿਆ ਉਹਦੀ ਕਹਿ ਦੇਣਗੇ ਪਤਾ ਨੀ ਸਾਡੇ ਮੁੰਡੇ ਨੂੰ ਕੀ ਕਰਤਾ। ਲਿਆਵਾਂ ਲੈ ਮੈਂ ਨਾ ਲਸਣ ਗੰਡਾ ਚੱਕ ਕੇ, ਨਾਲੇ ਪਤਾ ਵੀ ਇਹਨਾਂ ਦੇ ਘਰ ਬਿਨਾਂ ਸਾਹ ਨਹੀਂ ਲੈਂਦਾ ਉਹ। ਹੂੰ ਸਾਰਾ ਦਿਨ ਇੱਥੇ ਹੀ ਖੇਡਦਾ ਰਹਿੰਦਾ ਹੈਗਾ। ਮੈਂ ਹੀ ਚੱਕਾਂ ਹੁਣ, ਉਹ ਨੀ ਚੱਕਦੀ, ਉਹ ਤਾਂ ਬਹਿ ਗਈ ਜਾ ਕੇ। ਲੈ ਹੈਗੀ ਇੱਥੇ ਆਹ ਜਮਾ ਨਹੀਂ ਹੈਗੀ, ਦੇਖ ਚੁੱਲ੍ਹੇ ਕੋਲੇ ਅੰਦਰ ਹੀ ਵੜ ਗਈ ਫੇਰ। ਕੀ ਕਰਾਂਗੇ ਇਹਦਾ ਕੁੜੀ ਦਾ ਸੱਚੀ, ਇਹਨਾਂ ਦਾ ਮੱਤ ਦੇ ਦੇ ਕੇ ਹੰਭ ਜਾਂਦੇ ਆਂਗੇ। ਉਹ ਉਹਨੂੰ ਆਖਿਆ, ਮੁੰਡੇ ਜੇ ਨੂੰ ਆਖਿਆ ਤੇ ਇਹਦੇ ਪਿਓ ਨੂੰ ਆਖਿਆ ਵੀ ਤੁਸੀਂ ਮਾੜਾ ਜਿਹਾ ਇਹਨੂੰ ਮੂੰਹ ਤੇ ਕਿਹਾ ਕਰੋ। ਹਾਂ, ਦਾਲ ਪਾਣੀ ਬੜਾ ਵਧੀਆ ਬਣਾਇਆ ਹੈਗਾ, ਮਗਰੋਂ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ, ਕਿਹੜਾ ਬਣਾਇਆ ਅੱਜ, ਨੂਨ ਨੂਨ ਵੱਧ ਪਾਤਾ, ਅੱਜ ਮਿਰਚ ਵੱਧ ਪਾਤੀ, ਤੇ ਕੋਈ ਚੱਜ ਦਾ ਤੂੰ ਬਣਾ ਲਿਆ ਕਰ। ਉਹਨੂੰ ਆਉਂਦਾ ਨੀ ਲੱਖਣ, ਉਹ ਉਹਨੂੰ ਵੀ ਐਂ ਕਹਿੰਦੇ ਹੈਗੇ ਵੀ ਭਾਈ ਤੂੰ ਸਿੱਖ ਲੈ, ਹੂੰ ਵੀ ਮਾੜਾ ਮੋਟਾ ਚੱਜ ਦਾ ਬਣਾਉਣ ਸਿੱਖ ਇਹ। ਨਾ ਸਿੱਖਦੀ ਨੀ ਹੈਗੀ, ਕਹਿੰਦੇ ਨੀ ਇਹਨੂੰ ਤਾਂ। ਮੈਂ ਹੀ ਕਰਾਂ ਧਰਾਂ ਭਾਂਡੇ ਚੱਕ ਕੇ ਅੰਦਰ। ਹੋ ਹੋ ਹਾਏ ਹਾਏ ਵੀ ਮਾਣਾ ਕੁੜੀ ਜੀ ਕੋਈ ਕੰਮ ਨਹੀਂ ਕਰਾਉਂਦੀ ਹੈਗੀ, ਕੋਈ ਨਹੀਂ ਕੰਮ ਕਰਦੀ। ਕੀ ਬਣੂ ਇਹਦਾ ਜਦ ਇਹ ਇੱਥੇ ਨਹੀਂ ਕਰਦੀ, ਗਾਹਾਂ ਕੀ ਕਰੂਗੀ ਭਾਈ। ਸਾਰੇ ਕੰਮ ਕਰਕੇ ਦਮ ਚੜ ਜਾਂਦਾ ਗਾ। ਬੋਲ ਮਾਰਦੀ ਆਂਗੀ ਉਹਨੂੰ, ਕਹਿਣੀ ਆਂਗੀ ਇੱਕ ਸੂਟ ਕੱਟਣ ਵਾਲਾ ਪਿਆ ਸੀਗਾ, ਜੇ ਕੱਟ ਲਵੇ ਸਿਉਂ ਲੂੰਗੀ। ਚਲ ਮੈਂ ਸਿਉਂ ਦੂੰ, ਸਿੱਖ ਲੂਗੀ, ਮਾੜਾ ਮੋਟਾ ਹੱਥ ਖੁੱਲ ਜੂ ਮੇਰੇ ਕੋਲ, ਦੱਸੀ ਜਾਊਂਗੀ ਵੀ ਐਂ ਕੱਟ ਲਾ, ਐਂ ਕੱਟ ਲਾ। ਮਾਰਦੇ ਆ ਬੋਲ ਉਹਨੂੰ ਮੈਂ। ਜਾਂਦੀ ਐ ਅੰਦਰ ਲਾ ਦੂਗੀ ਬਹਾਨਾ, ਮੈਂ ਤਾਂ ਪੜ੍ਹਦੀ ਤੀ। ਨਹੀਂ ਕਰਨਾ ਕਿਰਨਾ ਨਹੀਂ।
ਕੀ ਐ ਮਗੇ, ਕੀ ਕਹਿਣੀ ਹੈਗੀ?
ਕੀ ਕਰਦੀ ਤੀ ਹੁਣ ਤੂੰ?
ਮੈਂ ਤਾਂ ਦੀਆਂ ਕਿਤਾਬਾਂ ਹੀ ਚਿਣ ਕੇ ਆਈ ਹੈਗੀ।
ਕਿਤਾਬਾਂ ਹੀ ਚਿਣੀ ਜਾਇਆ ਕਰ ਸਾਰਾ ਦਿਨ, ਕਦੇ ਖੜਿਆਤੀਆਂ ਕਦੇ ਚਿਣਤੀਆਂ।
ਹੂੰ। ਤੂੰ ਐਵੇਂ ਐ ਨਾ ਕਰਿਆ ਕਰ, ਉਹ ਤਾਂ ਮੇਰੀ ਬਾਹਲੀ ਕੀਮਤੀ ਚੀਜ਼ ਹੈਗੀ।
ਆਹੋ, ਕੀਮਤੀ ਚੀਜ਼ਾਂ ਨੇ, ਦੇਖੂੰਗੀ ਜਦੋਂ ਬਗਾਨੇ ਘਰੇ ਦੇਖੀ ਤੂੰ ਕਰਾ ਭੱਜੀ ਆਇਆ ਕਰੇਂਗੀ, ਰੁੱਸ ਰੁੱਸ ਕੇ ਲਾਂਭੇ ਆਇਆ ਕਰ।
ਹੋਰ ਹੁਣ ਕੋਈ ਨੀ ਆਉਂਦੇ ਲਾਂਭੇ ਲੂੰਭੇ ਤੈਨੂੰ, ਕੋਈ ਨੀ ਉਹ ਦਿੰਦਾ ਤੈਨੂੰ ਲਾਂਭੇ ਤੈਨੂੰ।
ਹੂੰ
ਹਾਂ, ਅੱਜ ਕੱਲ੍ਹ ਐਵੇਂ ਪੜ੍ਹਾਈ ਦਾ ਮੁੱਲ ਹੀ ਹੈਗਾ। ਹੋਰ ਹੁਣ ਹੂੰ
ਮੁੱਲ ਤਾਂ ਹੈਗਾ ਪੜ੍ਹਾਈ ਦਾ, ਕੰਮ ਵੀ ਘਰ ਦਾ, ਰੋਟੀ ਟੁੱਕ ਤਾਂ ਮੇਨ ਆ, ਇਹ ਤਾਂ ਸਿੱਖ ਲੈ।
ਮੇਨ ਤਾਂ ਹੈਗਾ ਫਿਰ ਹੁਣ ਆਉਂਦਾ ਤਾਂ ਹੈਗਾ ਮੈਨੂੰ, ਤੂੰ ਹਾਂ ਨਾ ਕਰਿਆ ਕਰ ਮੰਮੀ।
ਹੂੰ ਕਿੱਥੇ ਆਉਂਦਾ?
ਆਉਂਦਾ ਤਾਂ ਹੈਗਾ ਹੋਰ ਹੁਣ।
ਕਾਹਨੂੰ ਆਉਂਦਾ ਹੈਗਾ? ਜੇ ਆਉਂਦਾ ਹੋਵੇ ਫਿਰ ਮੈਂ ਕਾਹਨੂੰ ਬਲਕਾਂ? ਤੈਨੂੰ ਕਿਹੜੇ ਕੰਮ ਆਉਂਦੇ ਨੇਗੇ?
ਹੂੰ
ਮੈਂ ਤਾਂ ਦੇਖੇ ਨੀ ਕਦੇ, ਕਰਦੀ ਆ ਕਦੇ ਨਾ ਹੱਥ ਨੇ ਚੁੱਲ੍ਹੇ ਦੇ ਕੋਲੇ ਲੱਗਦੇ ਨਾ ਲੱਗਦੀਆਂ ਤੜਕੇ। ਹੂੰ ਕਦੇ ਕੋਈ ਕੱਪੜੇ ਧੋਣ ਦਾ ਨਹੀਂ ਹੈਗਾ ਵੀ ਮੈਂ ਚੱਲ ਕੱਪੜੇ ਧਵਾ ਦਾਂ, ਕੋਈ ਕੰਮ ਦਾ ਹੈਗਾ ਕਿਸੇ ਦਾ ਵੀ ਮੈਂ ਕਰਾ ਦਾਂ।
ਹੂੰ
ਇੱਕ ਦੋ ਭਾਂਡੇ ਨੇ ਉਹ ਮਸਾਂ ਮਾਂਜਦੀਆਂ ਨੇ।
ਹੂੰ।
ਉਹ ਕੋਈ ਨੀ ਮੰਮੀ, ਐਂ ਕਾਹਤੋਂ ਲੱਗਦੀ ਹੁੰਦੀ ਆ ਤੂੰ?
ਉਹ ਵੀ ਦਸ ਦਸ ਵਾਰੀ ਕਹੀਦਾ, ਜੇ ਕਦੇ ਚਿੱਤ ਆਪਦਾ ਜ਼ਿਆਦੇ ਉਹ ਹੋ ਜਾਂਦਾ, ਥੱਕ ਜਾਂਦੇ ਆ, ਕਹਿੰਦੇ ਨੇ ਚੱਲ ਮਾਂਜ ਦੂਗੀ ਦੋ ਭਾਂਡੇ ਕਰ, ਫੇਰ ਮਸਾਂ ਮਾਂਜਦੀ, ਉਹ ਵੀ ਦਸ ਵਾਰੀ ਕਹਿੰਦੀ ਆ। ਹੁਣ ਉਹ ਕੱਪੜੇ ਧੋਤੇ ਪਏ ਨੇ, ਸੁੱਕਣੇ ਕੋਠੇ ਤੇ ਪਾਏ ਪਏ ਤੇ ਜੀ, ਲਾ ਲਿਆ ਤੜਕੇ ਦੇ, ਦੇਖ ਲੈ ਕਿਹੜਾ ਵੇਲਾ ਹੋ ਗਿਆ, ਆਥਣ ਹੋ ਗਿਆ ਜਮਾ।
ਹੂੰ। ਰੋਸ
ਹੂੰ।
ਕੋਈ ਨੀ, ਲਾ ਲਿਆਉਣੀ ਹੈਗੀ ਫਿਰ। ਅੱਜ ਕਿਹੜਾ ਹੁਣ ਧੁੱਪ ਜੀ ਬਾਹਲੀ ਸੀਗੀ, ਛਾਂ ਜੀ ਤਾਂ ਸੀਗੀ ਅੱਜ।
ਧੁੱਪ ਤਾਂ ਤਾਂ ਨਹੀਂ ਸੀਗੀ, ਫਿਰ ਤੇਲ ਜੀ ਪੈਣੀ ਹੋ ਜੂਗੀ, ਹੁਣ ਤਾਂ ਸਲਾਬੇ ਜ਼ਿਆਦੇ ਹੋਣਗੇ।
ਸਲਾਬੇ ਜਿਹੇ ਰਹਿ ਜਾਂਦੇ ਹੈਗੇ ਫਿਰ ਹੁਣ। ਫਿਰ ਹੁਣ ਲਾ ਕੇ ਲਿਆਉਣੀ ਹੈ ਕਿ ਮੈਂ ਵੀ ਕਹੀ ਜਾਂਦੀ ਸੀ, ਮੈਂ ਕਿਹਾ ਲਾ ਕੇ ਆਉਣੀ ਹੈਗੀ।
ਹੈਂ, ਐ ਨੀ ਗਾ ਵੀ ਕੱਪੜੇ ਲਾ ਲਿਆਵਾਂ ਤੇ ਵੀ ਕਿੱਥੇ ਤੂੰ ਮਾਂ ਮਾਵਾਂ ਦਾ ਧੀਆਂ ਇੰਨਾ ਕਰਦੀਆਂ ਨੇ ਵੀ ਲੈ ਮੈਂ ਰੋਟੀ ਟੁੱਕ ਕਰਾਂ ਤਾਂ ਮੇਰੀ ਮਾਂ ਔਖੀ ਹੋ ਜਾਂਦੀ ਹੈ, ਲੈ ਪੜ੍ਹਦਾ ਮੈਂ ਦੋ ਮਿੰਟ ਰਾਤ ਨੂੰ ਲਾਉਂਗੀ, ਤੇ ਐ ਨੀ ਸੋਚਦੀ ਹੈਗੀ।
ਹੋਰ ਹੁਣ ਲੈ ਮੈਂ ਰਾਤ ਨੂੰ ਹੁਣ ਕਿੱਥੇ ਪੜਿਆ ਜਾਂਦਾ, ਤੂੰ ਆਪ ਹੀ ਹੁਣ ਵੀ ਦੇਖ ਲੈ ਲੈ ਰਾਤ ਨੂੰ ਹੁਣ ਕੰਮ ਕਰਦੀ ਹੁਣ ਥੱਕ ਜਾਂਦੀ ਹੈਗੀ ਦੱਸ।
ਬਥੇਰੀਆਂ ਕੁੜੀਆਂ ਕਰਦੀਆਂ ਨੇ ਕੰਮ ਵਾਧੂ ਕਹਣਾ, ਨਾਲ ਤਾਂ ਮਾਂ ਪਿਓ ਦੇ ਨਾਲ ਕੰਮ ਕਰਾਉਂਦੀਆਂ ਨੇਗੀਆਂ, ਨਾਲੇ ਪੜ੍ਹਾਈ ਕਰਦੀਆਂ ਨੇ।
ਹੂੰ।
ਐਂ ਕਹਿ ਦਿੰਦੀਆਂ ਨੇ ਰਾਤ ਨੂੰ ਪੜ੍ਹ ਲਾਂਗੇ ਘੰਟਾ, ਰਾਤ ਨੂੰ ਪੜ੍ਹਾਈ ਕਰ ਲਾਂਗੇ, ਲੈ ਦਿਨੇ ਮਾਂ ਦੇ ਨਾਲ ਕੰਮ ਕਰਾ ਦਿੰਦੇ, ਨਾਲੇ ਕੰਮ ਸਿੱਖ ਲੈਂਦਾ ਧੀ ਪੁੱਤ। ਤੂੰ ਤੈਨੂੰ ਤਾਂ ਲੱਗਦੇ ਨੇ ਹੁਣ ਐਂ ਗੱਲਾਂ, ਫਿਰ ਇਹੀ ਤੇਰੀਆਂ ਗੱਲਾਂ ਤੇਰੀਆਂ ਗੱਲਾਂ ਮੇਰੇ ਯਾਦ ਆਇਆ ਕਰਨਗੀਆਂ ਮੇਰੀਆਂ, ਵੀ ਮੇਰੀ ਮਾਂ ਮੈਨੂੰ ਚੰਗਾ ਕਹਿੰਦੀ ਸੀਗੀ।
ਉਹ ਕੋਈ ਨੀ, ਮੈਂ ਬਥੇਰੇ ਚੰਗੇ ਹੁੰਦੇ ਆ, ਸਾਰੇ ਤਾਂ ਨੀ ਇੱਕੋ ਜਿਹੇ ਹੁੰਦੇ ਗੇ, ਹੁਣ ਵਾਧੂ ਚੰਗੇ ਹੁੰਦੇ ਹੈਗੇ ਮੈਨੂੰ ਲੱਗਦਾ।
ਹੂੰ। ਹੁਣ ਤਾਂ ਤੂੰ ਸਾਣਦੀ ਨੀ। ਜੇ ਤਾਂ ਹੁਣ ਤੂੰ ਪੜ੍ਹ ਲਿਖ ਕੇ ਲੱਗ ਗਈ ਕੋਈ ਨੌਕਰੀ ਤੇ, ਫੇਰ ਤਾਂ ਅਗਲਾ ਚੱਲ ਤੈਨੂੰ ਚੰਗਾ ਸਮਝੂ, ਫੇਰ ਅਗਲਾ ਕਹਿੰਦਾ ਚੱਲ ਕੋਈ ਕੰਮ ਵਾਲੀ ਲਾ ਲਾਂਗੇ, ਚੱਲ ਪੈਸੇ ਲਿਆਉਂਦੀ ਹੈ।
ਹਾਂ। ਹੂੰ।
ਜੇ ਤੂੰ ਨੌਕਰੀ ਨੌਕਰੀਆਂ ਧਰੀਆਂ ਪਈਆਂ ਨੇਗੀਆਂ। ਹੈਂ,
ਕੋਈ ਨੀ, ਜੇ ਸਰਕਾਰੀ ਨਹੀਂ ਤਾਂ ਪ੍ਰਾਈਵੇਟ ਤਾਂ ਮਿਲ ਹੀ ਜਾਂਦੀ ਹੈ ਫਿਰ ਹੁਣ ਅੱਜ ਕੱਲ।
ਮਿਲੀ ਜਾਂਦੇ ਆ ਕਿ ਆਹ ਆਪਦੀ ਉਹ ਗੱਲ ਤੇ ਨਹੀਂ ਆਉਣਾ।
ਹੋਰ ਹੁਣ। ਹੋਰ ਮੈਂ ਤਾਂ ਵੀ ਫਿਰ ਪੜ੍ਹਨਾ ਹੀ ਹੈਗਾ ਹੋਰ ਹੁਣ ਦੱਸ।
ਜਾਂ ਇੱਕ ਸੂਟ ਪਿਆ ਕੱਟਣ ਵਾਲਾ ਕੱਟ ਲਿਆ ਕੇ ਲਿਆ, ਚੱਕ ਕੇ ਦੱਸਾਂ ਤੈਨੂੰ ਇੱਥੇ, ਤੇ ਕੈਂਚੀ ਚੱਕ ਲੈ, ਚੀਰੇ ਚੱਕ ਲੈ।
ਕਿਉਂ? ਲੈ ਮੈਂ ਕਿਹੜਾ ਸੂਟ ਸਿਉਣੇ ਆਗੇ ਹੁਣ ਦੱਸ।
ਤੇ ਸਮਾਈ ਪਤਾ ਕਿੰਨੀ ਕਿੰਨੀ ਮਹਿੰਗੀ ਹੋ ਰਹੀ ਹੈ।
ਹੋਰ ਕੋਈ ਨੀ, ਮੈਂ ਤਾਂ ਆਪੇ ਸੋਣਾ ਕਰੂੰ, ਮੈਂ ਲੱਗ ਗਈ ਨੌਕਰੀ ਤੇ ਵਧੀਆ ਪੜ੍ਹ ਲਿਖ ਕੇ, ਦੇਖੀ ਜਾਈਂ ਤੂੰ ਤੇਰਾ। ਹਾਂ।
ਆਹੋ, ਸਿਉਣਾ ਕਰਾਂਗੇ ਜਦੋਂ ਲੱਗੇਗੀ ਉਦੋਂ ਦੇਖਾਂਗੇ।
ਹੋਰ ਹੂੰ, ਕੋਈ ਨੀ ਲੱਗ ਜੂੰਗੀ।
ਹੈਂ, ਉਦੋਂ ਦੇਖਾਂਗੇ ਤੈਨੂੰ ਜਦੋਂ ਲੱਗੇਗੀ।
ਲੈ
ਪਹਿਲੇ ਹੀ ਫੜਾ ਮਾਰੀ ਜਾਂਦੀ ਹੈਗੀ ਮੈਂ ਲੱਗ ਜੂ ਮੈਂ ਲੱਗ ਜੂੰਗੀ। ਹੈਂ,
ਲੱਗ ਹੀ ਜਾਊਂਗੀ ਹੁਣ, ਮੈਂ ਇੰਨੀ ਮੈਂ ਇੰਨੀ ਵਧੀਆ ਤਾਂ ਪੜ੍ਹਾਈ ਕਰੀ ਜਾਂਦੀ ਹੈਗੀ, ਹੋਰ ਹੁਣ ਦੱਸ।
ਆ ਕਰਦੇ ਆ ਵਧੀਆ ਵਧੀਆ ਤਾਂ ਜਦੋਂ ਏਜੰਟ ਆਊਗਾ ਉਦੋਂ ਪਤਾ ਲੱਗੂਗਾ।
ਇੰਨੇ ਵਧੀਆ ਪਰਸੈਂਟ ਆਉਂਦੇ ਹੈਗੇ ਮੇਰੇ ਵੀ।
ਹਮ, ਆਖੇ ਤਾਂ ਲੱਗਣਾ ਨਹੀਂ।
ਹੂੰ, ਕੋਈ ਨੀ, ਵਧੀਆ ਰਿਜ਼ਲਟ ਆਉਂਦਾ ਹੈਗਾ, ਫਸਟ ਪੋਜੀਸ਼ਨ ਤੇ ਊਂ ਆਉਣੀ ਹੈਗੀ ਮੈਂ ਦੱਸ।
ਹੂੰ, ਆਉਣੀ ਆ ਤੂੰ ਮਖਾਂ ਦੇਖਾਂ ਤਾਂ ਤੈਨੂੰ ਬਾਹਲੀਆਂ ਉਹ ਨਾ ਮਾਰਿਆ ਕਰ ਤੂੰ।
ਹੋਰ
ਲੈ ਚੱਕ ਕੇ ਸੂਟ ਸਿੱਖ ਲੈ, ਸਿਲਾਈ ਵੀ ਸਿੱਖ ਲੈ ਨਾਲ, ਸਿਲਾਈ ਦਾ ਵੀ ਤੋਰਿਆ ਜਾਂਦਾ ਹੈਗਾ।
ਹੂੰ। ਮੈਂ ਨੀ ਸਿੱਖਦੀ ਮੈਂ ਸਿਲਾਈ ਸਲੂਈ, ਮੈਂ ਤਾਂ ਪੜ੍ਹਨਾ ਹੈ, ਮੈਂ ਤਾਂ ਪੜੂੰਗੀ ਬਸ, ਮੇਰੇ ਤਾਂ ਪੜ੍ਹਾਈ 'ਚ ਇੰਟਰਸਟ ਹੈਗਾ।
ਫਿਰ ਮੈਨੂੰ ਮੈਂ ਤਾਂ ਹੁਣ ਤੇਰਾ ਸੂਟ ਸਿਉਂ ਕੇ ਨੀ ਦਿੰਦੀ ਕੋਈ ਨਾ ਅਸੀਂ ਦਈਏ ਸਾਨੂੰ ਤੈਨੂੰ ਸਮਿਆਈ ਟੇਲਰ ਨੂੰ, ਆਪਦਾ ਆਪ ਸਿਉਂ ਕੇ ਸਿੱਖ।
ਹੂੰ। ਕਿਉਂ? ਹੂੰ, ਦੇਖ ਲੈ ਐਂ ਕਾਹਤੋਂ ਕਰਦੀ ਆ ਵੀ ਸਿਉਂ ਦੇ ਮੇਰਾ ਸੂਟ ਇੱਕ।
ਹਾਂ, ਸੂਟ ਲਿਆ ਦਿਆ ਕਰ। ਮੈਂ ਆਹੋ ਸਿਉਂ ਦੇ ਸੂਟ ਉਹ ਲਿਆ ਚੱਕ ਕੇ, ਉਹ ਕੱਟਾਂ ਕਿਸੇ ਦਾ ਪਿਆ ਜਿਹੜਾ ਇੱਕ ਸੂਟ ਸਿਉਣ ਵਾਲਾ, ਚੱਕ ਕੇ ਲਿਆ ਜਾਂ ਖੜੀ ਹੋ ਤੂੰ ਕੱਟ।
ਹੂੰ। ਫਿਰ ਤੂੰ ਕੱਟੇਂਗੀ ਹੁਣ? ਐਂ ਕਾਹਤੋਂ ਕਰਦੀ ਹੁੰਦੀ ਐ, ਕੱਟ ਲਾ ਤੂੰ ਦੱਸ।
ਹਮ, ਹਾਂ ਲੈ ਜਾਂ ਖੜੀ ਹੋ।
ਹੋਰ ਹੁਣ ਮੈਨੂੰ ਵੀ ਪੜ੍ਹ ਲਾ ਦੋ ਮਿੰਟ, ਦੇਖੀ ਤੂੰ ਕੱਟ ਲਾ ਸੂਟ, ਐਂ ਕਾਹਤੋਂ ਕਰਦੀ?
ਨਹੀਂ ਮੈਂ ਮਰ ਜਾ, ਤੇਰੀ ਪੜ੍ਹਾਈ ਨਾ ਮੁੱਕੀ, ਰੋਟੀ ਟੁੱਕ ਕਹਿ ਦੇ ਤਾਂ ਪੜ੍ਹ ਲਾ। ਹੈਂ, ਕੱਪੜੇ ਲਾ ਲੈ ਜਾ ਭੱਜ ਪਹਿਲਾਂ।
ਹੋਰ ਹਾਂ, ਕੱਪੜੇ ਲਾ ਲਿਆਉਣੀ ਆ ਤੇਰੇ ਉਹ।
ਹੂੰ, ਕੱਲੇ ਬਸ ਇਹੋ ਜਿਹੇ ਕੰਮ ਕਰਨ ਜਾਂਦੀ ਹੈਗੀ, ਹੋਰ ਨੀ ਕੋਈ ਚੱਜ ਵੱਲ ਤਾਂ ਸਿੱਖਦੀ ਹੈਗੀ ਕੋਈ।
<laughs> ਲੈ ਫਿਰ ਕੱਪੜੇ ਲਾ ਲਿਆਉਣੀ ਆ ਤੇਰੇ, ਉਹਨਾਂ ਦੀ ਤੈਅ ਵੀ ਮਾਰ ਦੂੰਗੀ ਬਸ, ਤੈਅ ਕਰ ਦੂੰਗੀ ਉਹਨਾਂ ਦੀ।
ਹੂੰ। ਇਹ ਕੰਮ ਨੇ ਕੋਈ?
ਤੇ ਹੋਰ ਕੰਮ ਹੀ ਤਾਂ ਹੈਗਾ ਇਹ।
ਇਹੋ ਜਿਹੇ ਕੰਮ ਤਾਂ ਮੈਂ ਊਈਂ ਖੜੀ ਬਹਿੰਦੀ ਕਰਦਾ ਮੈਂ।
ਹੂੰ।
ਹੂੰ, ਤੁਰੀ ਫਿਰਦੀ ਕਰ ਦਿੰਦੀ ਇਹੋ ਜਿਹੇ ਕੰਮ ਤਾਂ ਮੈਂ। ਇਹੋ ਜਿਹੇ ਕੰਮਾਂ ਦਾ ਕੀ ਹੈਗਾ, ਜਿਹੜੇ ਕੰਮ ਕਰਨ ਵਾਲੇ ਨੇ ਉਹ ਤਾਂ ਤੂੰ ਕਰਦੀ ਨੀ ਹੈਗੀ। ਹੂੰ।
ਕਿਹੜਾ ਕੰਮ ਕਰਨ ਵਾਲਾ?
ਰੋਟੀ ਟੁੱਕ ਸਿੱਖ, ਰੋਟੀ ਟੁੱਕ ਤਾਂ ਤੈਨੂੰ ਆਉਂਦਾ ਨੀ। ਸਿੱਖ ਰੋਟੀ ਟੁੱਕ, ਸਿੱਖਿਆ ਕੰਮ ਆਪਦਾ ਜਾ ਕੇ ਮਾਰ ਤਾਂ ਨਹੀਂ ਖਾਵੇਂਗੀ।
ਹਾਂ ਬਸ ਮੰਮੀ, ਆਹ ਉਹ ਕਰੀ ਜਾਂਦੀ ਆ ਤੂੰ ਤਾਂ, ਜਿਹੋ ਜਿਹਾ ਬਣਦਾ ਅਗਲੇ ਤਾਂ ਵਧੀਆ ਬਣਦਾ, ਸਾਰੇ ਚਾਹ ਕੇ ਖਾਂਦੇ ਨੇਗੇ।
ਮੇਨ ਰੋਟੀ ਟੁੱਕ ਦਾ ਹੁੰਦਾ ਚੁੱਲ੍ਹੇ ਦਾ ਕੰਮ ਹੁੰਦਾ। ਹੂੰ।
ਨਾਲੇ ਮੇਰੀ ਗੱਲ ਸੁਣ ਵੀ, ਜਿਹਨੇ ਅਗਲੇ ਨੇ ਖਾਣੀ ਅਗਲਾ ਖਾ ਲਿਆ ਕਰੂਗਾ, ਠੀਕ ਹੈ?
ਨਾ ਕੁੜੀਆਂ
ਨਹੀਂ ਖਾਣੀ ਬਈ ਜਿਹਨੇ ਨਾ ਖਾਇਆ ਕਰੂਗਾ, ਸਿੱਧੀ ਜਿਹੀ ਗੱਲ ਆ ਆਪਣੇ।
ਬਸ ਆਹ ਕਰਤੂਤ ਆ ਹੈਂ।
ਆਹੋ।
ਐਂ ਕਰਿਆ ਕਰੇਂਗੀ ਚੰਗੀ, ਸਾਡੇ ਸਿਰ 'ਚ ਖੇਪ ਪਵਾਵੇਂਗੀ ਤੇਰੇ ਪਿਓ ਦੀ ਦਾੜੀ 'ਚ।
ਹੂੰ ਅਗਲੇ ਆਪਦੇ ਵਧੀਆ, ਜੇ ਨਾ ਪਸੰਦ ਆਊਗੀ ਤਾਂ ਹੋਟਲ ਨੇ ਹੋਟਲਾਂ 'ਚ ਲਿਆਇਆ ਕਰਨਗੇ।
ਅਗਲਾ ਐਂ ਕਿਹਾ ਕਰੂਗਾ ਵੀ ਦੇਖ ਲਾ ਤੇਰੇ ਮਾਂ ਪਿਓ ਨੇ ਸਾਨੂੰ ਫੜਿਆ ਕਰੂ ਅਗਲਾ, ਤੇਰੀ ਮਾਂ ਨੇ ਤੈਨੂੰ ਕੁਛ ਸਿਖਾ ਕੇ ਨਹੀਂ ਭੇਜਿਆ।
ਹਾਂ। ਹੂੰ। ਮੈਂ ਨੀ ਕਹਿ ਦਿੰਦੀ ਕੁਛ ਕਿਸੇ ਨੂੰ। ਹੂੰ। ਹੋਰ ਹੁਣ
ਰੋਜ਼ ਫਿਰ ਜੇ ਨੇ ਕਹਿਣ ਨਹੀਂ ਦਿੰਦੀ ਤਾਂ ਚੁੰਨੀ ਚੱਕ ਕੇ ਭੱਜੀ ਆਇਆ ਕਰੇਂਗੀ।
ਜਮਾ ਨੀ ਭਾਈ ਦੀ ਨਹੀਂ ਚੁੰਨੀ ਚੱਕ ਕੇ ਭੱਜਾਂ, ਸਾਰਿਆਂ ਨੂੰ ਅੱਗੇ ਲਾ ਲੂੰਗੀ, ਜਦੋਂ ਡਿੱਗੇ ਨਾ ਪੈਸੇ ਇਹਨਾਂ ਕੋਲੇ, ਆਪੇ ਅੱਗੇ ਲੱਗਣਗੇ ਤਾਂ।
ਹੂੰ। ਜਦੋਂ ਡਿੱਗਣਗੇ ਉਦੋਂ ਪਤਾ ਲੱਗੂ, ਪਹਿਲਾਂ ਕਾਹਦੇ ਬੜਾ ਮਾਰਦੀਆਂ। ਜਾ ਖੜੀ ਹੋ,
ਚੱਲ ਜਾਂਦੀ ਆ ਵੀ, ਚੰਗਾ ਲਾ ਕੇ ਲਿਆਉਣੀ ਆ ਕੱਪੜੇ।
ਆ ਜਾ। ਇਹ ਆ ਨਹੀਂ ਜਾਂਦਾ ਨੇਰੇ ਨੇਰੇ ਚੱਕਰ ਇੱਥੇ ਹੀ ਤੁਰਿਆ ਫਿਰਦਾ ਗਾ। ਕਾਹ ਫੜਾ ਕੇ ਆਉਣੀ ਆ ਮੈਂ ਇਹਨੂੰ ਹੁਣ ਵੀ ਭਾਈ ਫੜੋ ਇਹਨੂੰ ਤੁਸੀਂ ਹੁਣ ਬਿੰਦ ਚੜ੍ਹ ਤਾਂ ਰੱਖ ਲਿਆ ਕਰੋ, ਸਾਨੂੰ ਸੁੱਖ ਹੋ ਜਾਂਦਾ ਗਾ ਵੀ ਚਲੋ ਹੋ ਅਗਲਾ ਸੌਂ ਗਿਆ। ਹੁਣ ਲੈ ਫੜਾ ਕੇ ਆਵਾਂ ਮੈਂ ਇਹਨੂੰ। ਮੈਂ ਤੂੰ ਨਾ ਜਾਈ ਹੁਣ, ਮੈਨੂੰ ਪਤਾ ਤੂੰ ਤਾਂ ਉੱਥੇ ਹੀ ਆ, ਉਹ ਕਰ ਲੇਂਗੀ, ਬਹਿ ਜਾਏਂਗੀ, ਕੰਮ ਤੋਂ ਟਲਦੀ ਆਂਗੀ। ਕੱਪੜੇ ਲਿਆ ਕੇ ਤੈਹਾਂ ਮਾਰ ਲੈ ਕੱਪੜਿਆਂ ਦੀਆਂ, ਚੰਗਾ। ਆਹੋ ਇਹ ਸੌਂ ਗਏ ਨੂੰ ਮੈਂ ਫੜਾ ਆਉਣੀ ਆਗੀ, ਜਾ ਕੇ ਪਾ ਆਉਣੀ ਆਗੀ ਉਹਨਾਂ ਦੇ ਘਰੇ, ਕਹਿ ਦੂੰਗੀ ਚੱਕੋ ਭਾਈ ਮੁੰਡਾ ਤਾਂ ਸੌਂ ਗਿਆ ਤੁਹਾਡਾ ਤੇ ਪਾ ਲਓ ਇਹਨੂੰ। ਤੈਹਾਂ ਮਾਰ ਕੱਪੜਿਆਂ ਦੇ, ਆ ਕੇ ਸੂਟ ਚੱਕ ਕੇ ਲਿਆ ਤੇ ਉਹ ਕੱਟਾਂ ਤੈਨੂੰ ਦੱਸਾਂ, ਤੈਨੂੰ ਮੇਰੇ ਕੋਲੇ ਬਹਿ ਕੇ ਕੱਟ। ਐ ਨੀ ਲੱਗਦੀ ਹੁਣ ਤਾਂ ਡੰਡਾ ਖਿੱਚਣਾ ਪਊਗਾ। ਐ ਤੂੰ ਐ ਨੀ ਆਖੇ ਔਖੇ ਲੱਗਦੀ ਹੈਗੀ। ਲੈ ਇਹਨੂੰ ਫੜਾ ਕੇ ਆਵਾਂ ਮੈਂ ਤਾਂ ਜਾ ਕੇ ਪਹਿਲਾਂ। ਐ ਵੇ ਰੱਬਾ।